ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਹਲਕਾ shahkot ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਸੀ। ਮਾਈਨਿੰਗ ਕਰ ਰਹੇ ਜਿਹੜੇ ਲੋਕ ਸੀ, ਉਹਨਾਂ ਉੱਤੇ ਜਿਹੜੇ ਮਾਈਨਿੰਗ ਅਫਸਰ ਨੇ ਉਹ ਛਾਪਾ ਮਾਰ ਦਿੰਦੇ ਨੇ। ਜਦੋਂ ਛਾਪਾ ਮਾਰਦੇ ਨੇ, ਉਲਟਾ ਉਹਨਾਂ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ ਜਿਹੜੇ ਅਫਸਰ ਉੱਥੇ ਛਾਪਾ ਮਾਰਨ ਗਏ ਸੀ। ਇਹ ਜਿਹੜਾ ਉੱਥੇ ਮਾਈਨਿੰਗ ਦਾ ਜਿਹੜਾ ਪੂਰਾ ਵਾਕਿਆ ਹੈ, ਇਹਦੇ ਉੱਪਰ ਚਰਚਾ ਕਰਾਂਗੇ, ਹੋਇਆ ਕੀ, ਉਦੋਂ ਬਾਅਦ ਜਿਹੜਾ ਉਹਨਾਂ ਵੱਲੋਂ ਐਕਸ਼ਨ ਲਿੱਤਾ ਗਿਆ ਮਾਈਨਿੰਗ ਅਫਸਰਾਂ ਵੱਲੋਂ, ਉਹ ਕੀ ਸੀ। ਨਾਲ ਹੀ ਗੱਲ ਕਰਾਂਗੇ, ਸੁਖਬੀਰ ਨੇ ਆਪਣੇ ਹੀ ਜੀਜੇ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਇਹ ਕਾਟੋ ਕਲੇਸ਼ ਕਿਉਂ ਸੀ? ਵਿਰਸਾ ਸਿੰਘ ਵਲਟੋਹਾ ਦੀ ਕਿਹੜੀ ਸ਼ਿਕਾਇਤ ਸੀਗੀ ਜਿਹਦੇ ਕਰਕੇ ਇੰਨਾ ਖਲਾਰਾ ਪਿਆ ਹੋਇਆ ਸੀ? ਇਸ ਮਸਲੇ ਤੇ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ, ਪ੍ਰਿਯੰਕਾ ਗਾਂਧੀ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਨੂੰ ਕਿਉਂ ਮਿਲਣ ਜਾਂਦੇ ਨੇ, ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਕੀ ਹੁੰਦੀ ਹੈ। ਤਿੰਨੋਂ ਮੁੱਦਿਆਂ ਤੇ ਚਰਚਾ ਕਰਨ ਵਾਸਤੇ ਮੇਰੇ ਨਾਲ ਜੁੜੇ ਨੇ ਮੇਰੇ ਸਾਥੀ ਪੱਤਰਕਾਰ ਸੰਦੀਪ ਲਾ- ਲਾਧੂਕਾ। ਸੰਦੀਪ, ਜਿਹੜਾ ਅੱਜ ਅ, ਜਿਹੜੇ ਰਾ- ਦੇਰ ਰਾਤ ਗੈਰ ਕਾਨੂੰਨੀ ਜਿਹੜਾ ਮਾਈਨਿੰਗ ਹੋ ਰਹੀ ਸੀ, ਉਹਦੇ ਵਿੱਚ ਜਿਹੜਾ ਐਪੀਸੋਡ ਹੋਇਆ ਹੈ, ਉਹ ਪੂਰਾ ਐਪੀਸੋਡ ਹੋਇਆ ਕੀ ਹੈ ਤੇ ਜਿਹੜੇ ਉਹਦੇ ਸਿੱਟੇ ਨਿਕਲੇ ਨੇ ਉਹ ਕੀ ਨੇ?
ਆਪਾਂ ਘਟਨਾ ਦਾ ਵੀ ਜ਼ਿਕਰ ਕਰਾਂਗੇ, ਪਰ ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਜਦੋਂ ਗੈਰ ਕਾਨੂੰਨੀ ਮਾਈਨਿੰਗ ਦਾ ਨਾਮ ਆ ਗਿਆ ਤਾਂ ਉਦੋਂ ਬੜੀ ਹੈਰਾਨੀ ਹੁੰਦੀ ਹੈ। ਪਹਿਲਾਂ ਤਾਂ ਵੀਹ ਸੌ ਬਾਈ ਦੀਆਂ ਚੋਣ ਪ੍ਰਚਾਰ ਦੇ ਦੌਰਾਨ aam aadmi party ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਕਿ ਮਾਫੀਆ ਸ਼ਬਦ ਹੈ, ਨਾਮੋ ਨਿਸ਼ਾਨ ਹੀ ਮਿਟਾ ਦਿਆਂਗੇ, ਪਰ ਮਾਫੀਆ ਸ਼ਬਦ ਦਾ ਨਾਮੋ ਨਿਸ਼ਾਨ ਮਿਟਣਾ ਤਾਂ ਹਾਲੇ ਬਾਅਦ ਦੀ ਗੱਲ ਹੈ। ਉਸ ਮਾਫੀਏ ਦੇ ਕਹਿੰਦੇ ਕਿ ਹਿੱਸੇਦਾਰ ਕਈ ਸਿਆਸੀ ਨੇਤਾ ਫਿਰ ਬਣ ਗਏ ਆ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਉੱਤੇ, ਲੀਡਰਾਂ ਦੇ ਉੱਤੇ ਇਲਜ਼ਾਮ ਲੱਗਦੇ ਰਹੇ ਆ ਕਿ ਉਹ ਗੈਰ ਕਾਨੂੰਨੀ ਮਾਈਨਿੰਗ ਦੇ ਹਿੱਸੇਦਾਰ ਬਣ ਜਾਂਦੇ ਆ ਤੇ ਆਪਣੇ ਘਰ ਭਰ ਲੈਂਦੇ ਆ। ਫਿਰ ਕਾਂਗਰਸ ਪਾਰਟੀ ਦੀ ਸਰਕਾਰ ਆਈ ਤੇ ਉਹਨਾਂ ਉੱਤੇ ਵੀ ਇਹੀ ਦੋਸ਼ ਲੱਗੇ, ਤੇ aam aadmi party ਦੀ ਸਰਕਾਰ ਆ ਗਈ ਹੈ ਜਿਸ ਦੇ ਵਿੱਚ ਇੱਥੋਂ ਤੱਕ ਕਿਹਾ ਗਿਆ ਸੀ ਕਿ ਪੱਚੀ ਤੀਹ ਹਜ਼ਾਰ ਕਰੋੜ ਰੁਪਈਆ, ਤੀਹ ਹਜ਼ਾਰ ਕਰੋੜ ਰੁਪਏ ਸਾਲ ਦਾ ਜਿਹੜਾ ਉੱਥੋਂ ਕੱਢਿਆ ਜਾਏਗਾ ਤੇ ਖਜ਼ਾਨਾ ਭਰਿਆ ਜਾਣਾ, ਇਹਦੇ ਨਾਲ ਪੰਜਾਬ ਦਾ ਕਰਜ਼ਾ ਛੂ ਮੰਤਰ ਹੋ ਜਾਣਾ। ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ। ਪਰ ਹੈਰਾਨੀ ਦੀ ਗੱਲ ਹੈ ਕਿ ਪਹਿਲਾਂ ਚੋਣ ਜਾਬਤੇ ਤੋਂ ਪਹਿਲਾਂ ਵੀ ਵੀ ਜਿਹੜੇ ਬਾਈ ਮਹੀਨੇ ਦੀ ਸਰਕਾਰ ਦੇ ਵਿੱਚ ਗੈਰ ਗੈਰ ਕਾਨੂੰਨੀ ਮਾਈਨਿੰਗ ਦੇ ਬਹੁਤ ਸਾਰੀਆਂ ਘਟਨਾਵਾਂ ਆਈਆਂ, ਬੜੀਆਂ ਸ਼ਿਕਾਇਤਾਂ ਆਈਆਂ। ਇੱਥੋਂ ਤੱਕ ਕਿ ਜਿਹੜੇ ਮਾਈਨਿੰਗ ਮੰਤਰੀ ਹੁਣ ਤੱਕ ਤਿੰਨ ਬਦਲ ਦਿੱਤੇ ਗਏ। ਸਭ ਤੋਂ ਪਹਿਲਾਂ ਜਿਹੜਾ ਕੀ ਹੈ ਉਹ ਮਹਿਕਮਾ ਦਿੱਤਾ ਜਾਂਦਾ ਹਰਜੋਤ ਬੈਂਸ ਨੂੰ, ਫਿਰ ਮੀਤ ਹੇਰ ਕੋਲ ਵੀ ਇਹ ਜਿਹੜਾ ਮਹਿਕਮਾ ਰਹਿੰਦਾ, ਫਿਰ ਚੇਤਨ ਸਿੰਘ ਜੌੜਾ ਮਾਜਰਾ ਕੋਲ ਵੀ ਰਹਿੰਦਾ। ਪਰ ਉੱਥੋਂ ਵੀ ਇੱਕ ਗੱਲ ਸਾਹਮਣੇ ਨਿਕਲਿਆ ਇੱਕ ਕਿ ਆਈ ਕਿ ਚਿਹਰੇ ਬਦਲਣ ਨਾਲ, ਮੰਤਰੀ ਬਦਲਣ ਨਾਲ ਮਸਲਾ ਹੱਲ ਨਹੀਂ ਹੋਣ ਵਾਲਾ, ਇਸ ਦੇ ਉੱਤੇ ਇੱਛਾ ਸ਼ਕਤੀ ਨਾਲ ਕੰਮ ਕਰਨ ਦੀ ਲੋੜ ਹੈ। ਇੱਕ ਮੰਤਰੀ ਅਨਮੋਲ ਗਗਨ ਮਾਨ ਵੀ ਤੁਹਾਨੂੰ ਯਾਦ ਹੋਣਾ ਕਿ ਉਹਨਾਂ ਨੇ ਖੁਦ ਇਸ ਦਾ ਪਰਦਾਫਾਸ਼ ਕੀਤਾ ਸੀ ਕਿ ਗੈਰ ਕਾਨੂੰਨੀ ਮਾਈਨਿੰਗ ਹਾਲੇ ਵੀ ਹੋ ਰਹੀ ਹੈ। ਬਹੁਤ ਸਾਰੀਆਂ ਘਟਨਾਵਾਂ ਸੀ, ਇਸ ਕਰਕੇ ਜ਼ਿਕਰ ਕਰ ਰਹੇ ਹਾਂ ਕਿ ਗੈਰ ਕਾਨੂੰਨੀ ਮਾਈਨਿੰਗ ਨਹੀਂ ਰੁਕੀ। ਪਰ ਹੁਣ ਗੱਲ ਕਰੀਏ ਬੀਤੀ ਰਾਤ ਦੀ, shahkot ਦੇ ਇਲਾਕੇ ਵਿੱਚ ਜਦੋਂ ਮਾਈਨਿੰਗ ਅਫਸਰਾਂ ਨੂੰ ਇਸ ਗੱਲ ਦਾ ਲੋਕੇਸ਼ਨ ਮਿਲਦੀ ਹੈ ਕਿ ਇਸ ਥਾਂ ਦੇ ਉੱਤੇ ਰਾਤ ਨੂੰ ਮਾਈਨਿੰਗ ਹੋ ਰਹੀ ਹੈ। ਹੁਣ ਰਾਤ ਨੂੰ ਗੈਰ ਕਾਨੂੰਨੀ ਮਾਈਨਿੰਗ ਤਾਂ ਪਹਿਲੇ ਨੰਬਰ ਦੇ ਉੱਤੇ ਹੀ ਹੈ ਕਿ ਮਾਈਨਿੰਗ ਜਿਹੜੀ ਰਾਤ ਨੂੰ ਹੋਵੇਗੀ ਸਮਝ ਲਓ ਗੈਰ ਕਾਨੂੰਨੀ ਹੈ। ਇਹ ਆਪਾਂ ਨਹੀਂ ਕਹਿ ਰਹੇ, ਇਹ ਸ਼ਬਦ ਕਹੇ ਸੀ ਮੁੱਖ ਮੰਤਰੀ bhagwant mann ਨੇ। ਇਹ ਉਹਨਾਂ ਵੇਲਿਆਂ 'ਚ ਕਹੇ ਸੀ ਜਦੋਂ ਪਬਲਿਕ ਮਾਈਨਜ਼ ਨੇ ਜਿਹੜੀਆਂ ਖੋਲ੍ਹੀਆਂ ਗਈਆਂ, ਪੱਚੀ ਤੀਹ ਦਾ ਉਦਘਾਟਨ ਕੀਤਾ ਗਿਆ, ਖਰੜ ਤੋਂ ਸ਼ੁਰੂਆਤ ਹੋਈ ਸੀ। ਉਹਨਾਂ ਵੇਲਿਆਂ 'ਚ ਮੁੱਖ ਮੰਤਰੀ ਨੇ ਇਹ ਗੱਲ ਸਾਫ਼ ਕੀਤੀ ਸੀ ਕਿ ਜਿਹੜਾ ਸਵੇਰੇ ਸੂਰਜ ਚੜ੍ਹਨ ਤੋਂ ਬਾਅਦ ਔਰ ਛਿਪਣ ਤੋਂ ਪਹਿਲਾਂ ਪਹਿਲਾਂ ਜਿਹੜੀ ਮਾਈਨਿੰਗ ਹੋ ਗਈ, ਉਹ ਵੀ ਕਈ ਥਾਵਾਂ ਦੇ ਉੱਤੇ ਮਨਾਹੀ ਹੈ।
ਜੇਕਰ ਉੱਥੇ ਉੱਥੇ ਮਾਈਨਿੰਗ ਜਿੱਥੇ ਮਨਾਹੀ ਨਹੀਂ ਹੈ ਉੱਥੇ ਹੋ ਗਈ ਤਾਂ ਕੋਈ ਚੱਕਰ ਨਹੀਂ ਹੈ, ਉਹ ਮਾਈਨਿੰਗ ਆ ਜਿਹੜੀ ਉਹ ਜੈਨੂਅਨ ਹੈ, ਪਬਲਿਕ ਮਾਈਨ ਵਾਲੀ। ਪਰ ਜਿੱਥੇ ਰਾਤ ਨੂੰ ਹੋ ਗਈ, ਸੂਰਜ ਛਿਪਣ ਤੋਂ ਬਾਅਦ, ਸੂਰਜ ਚੜ੍ਹਨ ਤੋਂ ਪਹਿਲਾਂ, ਉਸ ਦੌਰਾਨ ਜਿਹੜੀ ਵੀ ਮਾਈਨਿੰਗ ਹੋਵੇਗੀ ਉਹ ਸਾਰੀ ਗੈਰ ਕਾਨੂੰਨੀ। ਹੁਣ ਇਸੇ ਵੀ ਇਸੇ ਤਰ੍ਹਾਂ ਹੋਇਆ। ਚੋਣ ਜਾਬਤਾ ਲੱਗਿਆ ਹੋਇਆ, ਚੋਣ ਕਮਿਸ਼ਨ ਦਾ ਸਿੱਧਾ ਰਾਜ ਹੁੰਦਾ, ਕਿਹੜੇ ਪੁਲਿਸ ਅਫਸਰ ਨੂੰ ਕਿੱਥੇ ਲਾਉਣਾ ਇਹ ਵੀ ਚੋਣ ਕਮਿਸ਼ਨ ਨੇ ਤੈਅ ਕਰਨਾ ਹੁੰਦਾ। ਬਹੁਤ ਸਾਰੇ ਐਸਐਸਪੀ ਤੇ ਇੱਥੋਂ ਤੱਕ ਕਿ ਜਿਹੜੇ ਦੋ ਸੀਪੀ ਹੈ ਉਹ ਵੀ ਚੋਣ ਕਮਿਸ਼ਨ ਨੇ ਬਦਲੇ ਆ ਇਹਨਾਂ ਚੋਣ ਜਾਬਤੇ ਦੇ ਦੌਰਾਨ ਪੰਜਾਬ ਦੇ ਅੰਦਰ। ਪਰ ਹੈਰਾਨੀ ਦੀ ਗੱਲ ਹੈ ਕਿ shahkot 'ਚ ਜਿਹੜੀ ਇਹ ਗੈਰ ਕਾਨੂੰਨੀ ਮਾਈਨਿੰਗ ਹੋਈ, ਅਫਸਰਾਂ ਦੇ ਉੱਤੇ ਹਮਲਾ ਹੋ ਜਾਂਦਾ, ਇੰਨੇ ਹੌਸਲੇ ਬੁਲੰਦ ਹੈ ਜਿਹੜੇ ਉਹ ਮਾਫੀਆ ਚਲਾਉਣ ਵਾਲਿਆਂ ਦੇ। ਹਾਲਾਂਕਿ ਇਹ ਕਿਹਾ ਗਿਆ ਕਿ ਉੱਥੇ ਦੋ ਟਰਾਲੀਆਂ ਭਰੀਆਂ ਜਾ ਰਹੀਆਂ ਸੀ, ਉੱਥੇ ਟਰਾਲੀਆਂ ਛੱਡੋ ਵੱਡੇ ਵੱਡੇ ਟਿੱਪਰ ਵੀ ਭਰੇ ਜਾਂਦੇ ਆ ਜਿਹੜੇ ਜਿਹੜੀਆਂ ਜਗ੍ਹਾ ਦੇ ਉੱਤੇ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਹੈ। ਹੁਣ ਉੱਥੇ ਮਾਈਨਿੰਗ ਅਫਸਰ ਜਿਹੜਾ ਉੱਥੇ ਪਹੁੰਚਿਆ, ਸ਼ਾਇਦ ਜਗਦੀਸ਼ ਕੁਮਾਰ ਨਾਮ ਹੈ ਉਹਨਾਂ ਦਾ, ਇਹ ਕਹਿਣਾ ਉਹਨਾਂ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਕਿ ਸਾਨੂੰ ਲੋਕੇਸ਼ਨ ਦਾ ਪਤਾ ਲੱਗਿਆ, ਟੀਮ ਨੇ ਛਾਪਾ ਮਾਰਿਆ, ਟੀਮ ਨੂੰ ਵੇਖਦੇ ਹੀ ਉੱਥੇ ਹੋਰ ਬੰਦੇ ਵੀ ਇਕੱਠੇ ਹੋ ਗਏ। ਇਸ ਦਾ ਮਤਲਬ ਇਹ ਹੈ ਕਿ ਆਸੇ-ਪਾਸੇ ਨਿਗਾਹ ਰੱਖਦੇ ਆ ਕਿ ਸਾਨੂੰ ਕੋਈ ਰੋਕਣ ਵਾਲਾ ਮਾਈ ਦਾ ਲਾਲ ਜੰਮੇ ਨਾ, ਆਵੇ ਨਾ ਸਾਡੇ ਮੂਹਰੇ, ਜੇ ਆ ਗਿਆ ਤਾਂ ਫਿਰ ਸੁੱਕਾ ਨਹੀਂ ਜਾਂਦਾ। ਇਸੇ ਤਰ੍ਹਾਂ ਦੀ ਸਥਿਤੀ ਬਣ ਗਈ। ਪਰ ਉਦੋਂ ਬਚਾਅ ਉਹਨਾਂ ਅਫਸਰਾਂ ਦਾ ਤੇ ਉਹਨਾਂ ਨਾਲ ਜਿਨ੍ਹਾਂ ਨਾਲ ਹਮਲਾ ਹੋਇਆ, ਜਿਨ੍ਹਾਂ ਦੇ ਉੱਤੇ ਥੋੜ੍ਹਾ ਬਹੁਤਾ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਉਹ ਇਸ ਕਰਕੇ ਕਿਉਂਕਿ ਰਾਊਂਡ ਫਾਇਰਿੰਗ ਕੀਤੀ ਗਈ। ਉਸ ਦੇ ਡਰ ਦੇ ਨਾਲ ਉਹ ਮਾਈਨਿੰਗ ਕਰਨ ਵਾਲੇ ਜਿਹੜੇ ਉੱਥੇ ਕਹਿ ਸਕਦੇ ਆ ਕਿ ਉਹਨਾਂ ਨੇ ਜਿਹੜੇ ਗੁੰਡੇ ਉੱਥੇ ਲਿਆਂਦੇ ਹੁੰਦੇ ਸੀ ਉੱਥੋਂ ਇੱਧਰ ਉੱਧਰ ਹੋ ਜਾਂਦੇ ਆ ਤੇ ਉੱਥੋਂ ਫਿਰ ਮਾਈਨਿੰਗ ਅਫਸਰਾਂ ਦੀ ਜਿਹੜੀ ਟੀਮ ਹੁੰਦੀ ਹੈ ਉਹ ਨਾਲ ਹੀ ਆ ਜਿਹੜੇ ਵਾਪਸ ਪਰਤੇ ਆਉਂਦੇ ਆ, ਪਰ ਉੱਥੋਂ ਮਾਈਨਿੰਗ ਨਹੀਂ ਰੋਕ ਪਾਉਂਦੇ, ਉਹ ਬੇਵੱਸ ਹੋ ਜਾਂਦੇ ਆ। ਹੁਣ ਹੈਰਾਨੀ ਦੀ ਗੱਲ ਹੈ ਕਿ ਫਿਰ ਮਾਈ ਬਾਪ ਕੌਣ ਹੈ ਹੁਣ ਸਟੇਟ ਦਾ? ਚੋਣ ਜਾਬਤੇ ਦੇ ਦੌਰਾਨ ਵੀ ਪਹਿਲਾਂ ਪੰਜਾਬ ਸਰਕਾਰ ਸਿੱਧੇ ਤੌਰ ਦੇ ਉੱਤੇ ਸੀ, ਉਹਨਾਂ ਤੋਂ ਮਾਈਨਿੰਗ ਨਹੀਂ ਰੁਕੀ ਗੈਰ ਕਾਨੂੰਨੀ, ਤੇ ਹੁਣ ਚੋਣ ਕਮਿਸ਼ਨ ਦੀ ਨਜ਼ਰ ਦੇ ਹੇਠਾਂ ਹੀ ਜਿਹੜੀ ਆ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ। ਚੋਣ ਕਮਿਸ਼ਨ ਦੀ ਅੱਖਾਂ ਦੇ ਉੱਤੇ ਵੀ ਸ਼ਾਇਦ ਕਈ ਅਹਿਮ ਮਸਲਿਆਂ ਦੇ ਉੱਤੇ ਪੱਟੀ ਬੰਨ੍ਹੀ ਜਾਂਦੀ ਹੈ। ਕਹਿਣ ਨੂੰ ਤਾਂ ਇਹ ਚੋਣ ਕਮਿਸ਼ਨ ਇੱਕ ਵੱਖਰੀ ਆਜ਼ਾਦ ਸੰਸਥਾ ਮੰਨੀ ਜਾਂਦੀ ਹੈ, ਪਰ ਅੱਜ ਕੱਲ੍ਹ ਸਾਰੇ ਜਾਣਦੇ ਆ ਕਿ ਉਸ ਦੇ ਨਾਲ ਵੀ ਭਾਰਤ ਸਰਕਾਰ ਲਿਖਿਆ ਜਾਣ ਲੱਗ ਪਿਆ। ਹਾਲਾਂਕਿ ਚੋਣ ਕਮਿਸ਼ਨ ਦਾ ਸਿੱਧਾ ਭਾਰਤ ਸਰਕਾਰ ਨਾਲ ਜਾਂ ਪੰਜਾਬ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਇੱਕ ਵੱਖਰੀ ਅਥਾਰਟੀ ਹੈ। ਪਰ ਉਸ ਅਥਾਰਟੀ ਦੇ ਕਿੰਨੇ ਕੁ ਹੱਥ ਬੰਨੇ ਆ ਤੇ ਕਿੰਨੀਆਂ ਕੁ ਅੱਖਾਂ ਤੇ ਪੱਟੀ ਬੰਨੀ ਹੈ, ਇਹ ਜਦੋਂ ਐਕਸ਼ਨ ਹੁੰਦੇ ਉਹਦੇ ਵਿੱਚੋਂ ਸਾਫ਼ ਨਜ਼ਰ ਆਉਂਦਾ।
ਜਿਹੜੀ ਮਾਈਨਿੰਗ ਹੋ ਰਹੀ ਹੈ, ਕੀ ਇਹ ਦਸ ਬਾਏ ਦਸ ਦੇ ਕਮਰੇ ਦੇ ਵਿੱਚ ਹੋ ਰਹੀ ਹੈ, ਜਿਹੜੀ ਕਿਸੇ ਨੂੰ ਦਿਖਾਈ ਨਹੀਂ ਦਿੰਦੀ ਹੈਗੀ?
ਇੱਥੋਂ ਤਾਂ ਇਹੀ ਲੱਗਦਾ, ਇੱਥੇ ਤਾਂ ਦਸ ਬਾਏ ਦਸ ਕਮਰਾ ਛੱਡੋ, ਇਸ ਤੋਂ ਵੀ ਛੋਟੀ ਕੋਈ ਉਦਾਹਰਨ ਆਪਾਂ ਦੇ ਦਈਏ, ਉਹ ਵੀ ਇਸ ਦੇ ਅੱਗੇ ਸਾਹਮਣੇ ਆ ਜਿਹੜੀ ਫਿੱਕੀ ਪੈ ਜਾਣੀ ਹੈ। ਇਹ ਤਾਂ ਸ਼ਰੇਆਮ ਹੁੰਦੀ ਹੈ ਜਿੱਥੇ ਗੈਰ ਕਾਨੂੰਨੀ। ਰੋਪੜ ਦੇ ਇਲਾਕੇ ਦੇ ਵਿੱਚ ਪੁਲਿਸ ਨੂੰ ਕੀ ਕੁਝ ਸਹਿਣਾ ਪਿਆ, ਐਸਐਸਪੀ ਨੂੰ ਇੰਨੀ ਜ਼ਿਆਦਾ ਝਾੜ ਝੰਬ ਹੋਈ। ਹੈਰਾਨੀ ਦੀ ਗੱਲ ਇਹ ਹੈ ਕਿ ਹਾਈ ਕੋਰਟ ਤੋਂ ਝਾੜ ਝੰਬ ਹੋਈ ਹੋਵੇ, ਵੇਰਵੇ ਮੰਗੇ ਗਏ ਹੁਣ ਪੁਰਾਣੇ ਕਿ ਤੁਸੀਂ ਕਿੰਨੀਆਂ ਐਫ ਆਈ ਆਰ ਦਰਜ ਕੀਤੀਆਂ। ਉੱਥੇ ਤਾਂ ਇੰਨੀ ਬੇਸ਼ਰਮੀ ਧਾਰੀ ਰੱਖੀ ਪੁਲਿਸ ਵਿਭਾਗ ਨੇ ਔਰ ਮਾਈਨਿੰਗ ਵਿਭਾਗ ਦੇ ਉੱਤੇ ਵੀ ਸ਼ਾਇਦ ਪਤਾ ਨਹੀਂ ਕਿਸ ਦਾ ਦਬਾਅ ਸੀ, ਸਿਆਸੀ ਦਬਾਅ ਕਿੰਨਾ ਸੀ ਔਰ ਕਿਹੜੇ ਲੀਡਰ ਦਾ ਸੀ, ਖੁੱਲ੍ਹ ਕੇ ਨਹੀਂ ਦੱਸਿਆ ਗਿਆ ਅੱਜ ਤੱਕ। ਪਰ ਉੱਥੋਂ ਦੇ ਹਲਕਿਆਂ ਦੇ ਸਥਾਨਕ ਲੋਕ ਦੱਸਦੇ ਆ ਕਿ ਕਿਹੜੇ ਕਿਹੜੇ ਲੋਕ ਮਿਲੇ ਹੋਏ ਆ। ਉਸ ਦੇ ਵਿੱਚ ਗੱਲ ਇਹ ਸਾਹਮਣੇ ਆਈ ਸੀ ਕਿ ਹਾਈ ਕੋਰਟ ਨੇ ਇੰਨੀ ਜ਼ਿਆਦਾ ਝਾੜ ਝੰਮ ਕੀਤੀ ਰੋਪੜ ਪੁਲਿਸ ਪ੍ਰਸ਼ਾਸਨ ਦੀ ਵੀ ਕਿ ਤੁਸੀਂ ਜਦੋਂ ਪਰਚਾ ਦਰਜ ਕਰਦੇ ਹੋ, ਮਸ਼ੀਨਰੀ ਤੇ ਦਰਜ ਕਰ ਦਿੰਦੇ ਹੋ, ਮਸ਼ੀਨਰੀ ਦੇ ਮਾਲਕ ਕੌਣ ਹੈ? ਤੁਸੀਂ ਜਿਹੜੀ ਜਗ੍ਹਾ ਦੇ ਉੱਤੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ ਉਸ ਜ਼ਮੀਨ ਦੇ ਉੱਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਮਾਲਕ ਕੌਣ ਹੈ, ਅਣਪਛਾਤੇ ਲੋਕਾਂ ਉੱਤੇ ਪਰਚੇ ਦਰਜ ਕਰੀ ਜਾਂਦੇ ਹੋ। ਮਤਲਬ ਕਹਿਣ ਦਾ ਕਿ ਉੱਥੇ ਪ੍ਰਸ਼ਾਸਨ ਨੇ ਜਿਹੜੀ ਭੂਮਿਕਾ ਨਿਭਾਉਣੀ ਸੀ ਉਹ ਨਹੀਂ ਨਿਭਾਈ, ਉਲਟਾ ਹਾਈ ਕੋਰਟ ਤੋਂ ਝਾੜ ਝੰਪ ਵੀ ਕਰਵਾਈ ਔਰ ਨਾ ਹੀ ਉੱਥੇ ਅਮਲੀ ਰੂਪ 'ਚ ਕੁਝ ਹੋਇਆ। ਤੇ ਉਦੋਂ ਵੀ ਜੱਗੋ ਤੇਰਵੀਂ ਗੱਲ ਕੀ ਹੋਈ ਹੈ ਕਿ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਉੱਥੇ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਸਰਕਾਰ ਦੀ ਜਿਨ੍ਹਾਂ ਅਫਸਰਾਂ ਨੇ ਹੇਠੀ ਕਰਵਾ ਦਿੱਤੀ, ਉਹਨਾਂ ਨੂੰ ਮੁੜ ਸਰਕਾਰ ਦੇ ਵਿੱਚ ਜਦੋਂ ਬਦਲੀ ਹੁੰਦੀ ਹੈ ਤਾਂ ਫਿਰ ਰੋਪੜ ਤੋਂ ਮੋਗੇ ਵਾਲਾ ਜ਼ਿਲ੍ਹਾ ਦੇ ਦਿੱਤਾ ਜਾਂਦਾ। ਇੱਥੋਂ ਵੀ ਘੱਟ ਨਹੀਂ, ਨਾਲ ਫਿਰੋਜ਼ਪੁਰ ਦਾ ਐਡੀਸ਼ਨਲ ਜ਼ਿਲ੍ਹਾ ਵੀ ਦਿੱਤਾ ਗਿਆ ਜਦੋਂ ਉੱਥੋਂ ਐਸਐਸਪੀ ਚਲੇ ਗਏ ਸੀ ਡੈਪੂਟੇਸ਼ਨ ਤੇ ਸੈਂਟਰ ਦੇ ਵਿੱਚ। ਤਾਂ ਉਦੋਂ ਅਜਿਹੇ ਅਫਸਰਾਂ ਨੂੰ ਆ ਜਿਹੜਾ ਮੂਹਰੇ ਲਾ ਕੇ ਰੱਖਿਆ ਜਾਂਦਾ। ਪਰ ਜਿਹੜੇ ਹੁਣ ਅਗਲੀ ਉਦਾਹਰਨ ਦਿੰਦੇ ਆ, ਜਿੱਥੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਾਰਿਆਂ ਨੂੰ ਯਾਦ ਹੋਣਾ, ਉੱਥੇ ਐਸਐਸਪੀ ਜਦੋਂ ਚੌਹਾਨ ਹੁੰਦੇ ਸੀ, ਉਹਨਾਂ ਨੇ ਇੱਕ ਵਿਧਾਇਕ ਜਿਹੜੇ aam aadmi party ਦੇ ਨੇ, ਉਹਨਾਂ ਦੇ ਖਾਸਮ ਖਾਸ ਰਿਸ਼ਤੇਦਾਰ ਦੇ ਉੱਤੇ ਜਦੋਂ ਪਰਚਾ ਦਰਜ ਕੀਤਾ ਤੇ ਉਦੋਂ ਫਿਰ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਫਿਰ ਐਸਐਸਪੀ ਨੂੰ ਜਦੋਂ ਤੱਕ ਉੱਥੋਂ ਬਦਲਾ ਕੇ ਕਿਤੇ ਭੇਜਿਆ ਨਹੀਂ ਗਿਆ, ਕਿਤੇ ਹੋਰ ਥਾਂ ਦੇ ਉੱਤੇ ਖੁੱਡੇ ਲਾਈਨ ਨਹੀਂ ਲਾਇਆ ਗਿਆ, ਉਦੋਂ ਤੱਕ ਸਾਹ ਨਹੀਂ ਆਇਆ aam aadmi party ਦੇ ਉਸ ਵਿਧਾਇਕ ਨੂੰ ਤੇ ਉਸ ਦੇ ਰਿਸ਼ਤੇਦਾਰ ਨੂੰ। ਕਹਿੰਦੇ ਹੱਥ ਕਿਵੇਂ ਪਾ ਲਿਆ ਤੁਸੀਂ? ਹਾਲਾਂਕਿ ਉੱਥੇ ਕੋਈ ਹੋਰ ਪਾਰਟੀ ਦੇ ਵੀ ਹੁੰਦੇ, ਉਹਨਾਂ ਨਾਲ ਵੀ ਇਸੇ ਤਰ੍ਹਾਂ ਹੋ ਸਕਦੀ ਸੀ, ਪਰ ਐਸਐਸਪੀ ਨੇ ਜਿੱਥੇ ਹਿੰਮਤ ਕੀਤੀ ਉਹ ਖੁੱਡੇ ਲਾਈਨ ਲੱਗ ਜਾਂਦੇ ਆ, ਤੇ ਜਿਹੜੇ ਜੀ ਹਜ਼ੂਰੀ ਕਰਦੇ ਆ ਜਾਂ ਮਾਫੀਆ ਨਾਲ ਮਿਲ ਕੇ ਕੰਮ ਕਰਦੇ ਆ, ਉਹਨਾਂ ਨੂੰ ਪੋਸਟਿੰਗ ਵੀ ਉਹਨਾਂ ਥਾਵਾਂ ਤੇ ਦਿੱਤੀ ਜਾਂਦੀ ਹੈ ਜਿੱਥੇ ਇਸ ਤਰ੍ਹਾਂ ਦੇ ਧੰਦੇ ਚੱਲਦੇ ਆ।
ਜਿਹੜੇ ਇੱਦਾਂ ਦੇ ਇਮਾਨਦਾਰ ਅਫਸਰ ਨੇ gurmeet singh chauhan, ਉਹਨਾਂ ਨੂੰ ਅੱਜ ਵੀ ਕੋਈ ਪੋਸਟਿੰਗ ਨਹੀਂ ਦਿੱਤੀ ਗਈ। ਉਹਨਾਂ ਨੂੰ ਉਹੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵਿੱਚ ਉਹਨਾਂ ਨੂੰ ਲਾਇਆ ਹੋਇਆ ਹੈ। ਹੁਣ ਜਿਹੜਾ ਅਸੀਂ ਮਾਈਨਿੰਗ ਹੁੰਦੀ ਹੈ, ਅਸੀਂ ਪੂਰੇ ਪੰਜਾਬ 'ਚ ਘੁੰਮ ਰਹੇ ਹਾਂ, ਹਰ ਜਗ੍ਹਾ ਪੁਲਿਸ ਪੁਲਿਸ ਦੇ ਨਾਲ ਜਿਹੜੀ ਸੁਰੱਖ- ਸੁਰੱਖਿਆ ਬਲ ਹੈਗੀ ਹੈ ਉਹ ਵੀ ਤੈਨਾਤ ਹੈ। ਦਰਿਆ ਦੇ ਜਿਹੜੇ ਕੰਢੇ ਨੇ ਜਾਂ ਦਰਿਆ ਦੀ ਜਿਹੜੇ ਹੱਦ ਸ਼ੁਰੂ ਹੁੰਦੀ ਹੈ, ਖਾਸ ਕਰਕੇ ਉੱਥੇ ਤੇ ਬੈਰੀਕੇਡਿੰਗ ਲੱਗੀ ਹੋਈ ਹੈ, ਫਿਰ ਇਹ ਜਿਹੜੀ ਮਾਈਨਿੰਗ ਹੈ ਇਹ ਹੋ- ਇਹ ਇਹਦਾ ਮਤਲਬ ਪੁਲਿਸ ਦੀ ਸ਼ਹਿ ਤੇ ਹੋ ਰਹੀ ਹੈਗੀ ਹੈ।
ਇਹ ਜਿਹੜੀ ਬੈਰੀਕੇਟਿੰਗ ਜਾਂ ਪ੍ਰਸ਼ਾਸਨ ਦਾ ਪਰਛਾਵਾਂ ਤੁਸੀਂ ਦੱਸਿਆ, ਜਿਹੜਾ ਪੰਜਾਬ ਆਪਾਂ ਘੁੰਮਿਆ ਉਹਦੇ ਵਿੱਚ ਦਿਖ ਜਾਂਦਾ ਕਿਤੇ ਨਾ ਚੱਪੇ ਚੱਪੇ ਉੱਤੇ ਪੁਲਿਸ ਹੈ, ਫੋਰਸ ਹੈ। ਇਹ ਦਿਨ ਵੇਲੇ ਉੱਤੇ ਹੋ ਸਕਦਾ ਡਿਊਟੀ ਬਖੂਬੀ ਨਿਭਾਉਂਦੇ ਹੋਣ, ਪਰ ਜਿਵੇਂ ਹੀ ਤਾਰਿਆਂ ਦੀ ਛਾਂ ਹੁੰਦੀ ਹੈ ਉਦੋਂ ਸ਼ਾਇਦ ਇਹ ਡਿਊਟੀ ਜਿਵੇਂ ਨਿਭਾਉਣੀ ਚਾਹੀਦੀ ਉਵੇਂ ਨਹੀਂ ਨਿਭਾਉਂਦੇ। ਇਸੇ ਕਰਕੇ ਤਾਂ ਮਾਈਨਿੰਗ ਟੀਮ ਦੇ ਉੱਤੇ ਜਿਹੜੇ ਥੋੜ੍ਹਿਆਂ ਨੇ ਹਿੰਮਤ ਕੀਤੀ ਹੋਣੀ ਕਿ ਸਾਨੂੰ ਸ਼ਿਕਾਇਤ ਮਿਲੀ ਹੈ ਤਾਂ ਅਸੀਂ ਜਾ ਕੇ ਉੱਥੇ ਛਾਪਾ ਮਾਰੀਏ, ਜਦੋਂ ਛਾਪਾ ਮਾਰਨ ਜਾਂਦੇ ਆ ਤਾਂ ਫਿਰ ਉੱਥੋਂ ਦੇ ਜਿਹੜੇ ਕਰਿੰਦੇ ਹੁੰਦੇ ਆ ਕਿਵੇਂ ਪੈ ਜਾਂਦੇ ਆ, ਉਹ ਸਾਰਾ ਗੱਲ ਸਾਹਮਣੇ ਆ ਗਈ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਣਗਹਿਲੀ ਹੋ ਕਿਹੜੇ ਪਾਸਿਓਂ ਰਹੀ ਹੈ। ਪੁਲਿਸ ਅਫਸਰ ਕੀ ਚੋਣ ਕਮਿਸ਼ਨ ਦੇ ਅੰਡਰ ਚੱਲ ਰਿਹਾ ਜਿਹੜਾ ਸਾਰਾ ਸਿਸਟਮ ਹੈ ਚੋਣ ਜਾਬਤੇ ਦੌਰਾਨ, ਕਿ ਉਹਨਾਂ ਤੱਕ ਵੀ ਕੁਝ ਨਾ ਕੁਝ ਪਹੁੰਚਾਉਣ ਲੱਗ ਗਏ? ਇਹ ਸ਼ੱਕ ਦੇ ਘੇਰੇ ਵਿੱਚ ਗੱਲਾਂ ਆ ਜਾਂਦੀਆਂ। ਇਸ ਕਰਕੇ ਇਸ ਉੱਤੇ ਗੌਰ ਹੋਣੀ ਚਾਹੀਦੀ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਰੁਕਣੀ ਜ਼ਰੂਰ ਚਾਹੀਦੀ ਹੈ। ਇੱਥੋਂ ਤੱਕ ਵੀ ਗੱਲਾਂ ਆਈਆਂ ਕਿ ਗੈਰ ਕਾਨੂੰਨੀ ਮਾਈਨਿੰਗ ਦੇ ਵਿੱਚ ਜਿਹੜੇ ਇਨਵੋਲਵ ਨੇ, ਜਿਹੜਾ ਮਾਫੀਆ ਚਲਾਉਣ ਵਾਲੇ ਨੇ, ਪਹਿਲਾਂ ਕਿਸੇ ਹੋਰ ਦੇ ਘਰ ਭਰਦੇ ਸੀ, ਫਿਰ ਜਦੋਂ ਸੱਤਾ ਤਬਦੀਲੀ ਆਈ ਹੁਣ ਕਿਸੇ ਹੋਰ ਦੇ ਘਰ ਭਰੇ ਜਾ ਰਹੇ ਆ। ਔਰ ਇੱਥੋਂ ਤੱਕ ਵੀ ਸ਼ੱਕ ਨਾਲ ਵੇਖਿਆ ਜਾਂਦਾ, ਸਮੇਂ-ਸਮੇਂ ਤੇ ਵੀਡੀਓ ਜਾਰੀ ਕਰਕੇ ਸਥਾਨਕ ਲੋਕਾਂ ਨੇ ਇਲਜ਼ਾਮ ਸਿਆਸੀ ਲੋਕਾਂ ਉੱਤੇ ਵੀ ਲਾਏ ਆ, ਬਾਏ ਨੇਮ ਲਾਏ ਆ, ਪਰ ਪਰਚਾ ਹਾਲੇ ਤੱਕ ਕਿਸੇ ਵੀ ਵੱਡੇ ਲੀਡਰ ਦੇ ਉੱਤੇ ਨਹੀਂ ਹੋਇਆ। ਔਰ ਖਾਸ ਕਰਕੇ ਇਹ ਵੀ ਇਲਜ਼ਾਮ ਲੱਗੇ ਆ ਕਿ ਦਿੱਲੀ ਦੇ ਵੀ ਕੁਝ ਬੰਦੇ ਆ ਜਿਹੜੇ ਦਖਲ ਕਰਦੇ ਆ, ਇੱਥੋਂ ਵੀ ਆਪਣਾ ਘਰ ਭਰ ਰਹੇ ਆ, ਢਿੱਡ ਭਰ ਰਹੇ ਆ ਮਾਈਨਿੰਗ ਵਾਲੇ ਮਸਲੇ ਦੇ ਵਿੱਚ, ਉਹਨਾਂ ਨੂੰ ਵੀ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ।
ਜਿਹੜੇ ਚੇਤਨ ਸਿੰਘ ਜੋੜੇ ਮਾਜਰਾ ਨੇ, ਜਦੋਂ ਨਵੇਂ ਨਵੇਂ ਮੰਤਰੀ ਬਣਦੇ ਨੇ ਫਿਰ ਤੇ ਹਰ ਜਗ੍ਹਾ ਛਾਪੇ ਮਾਰਨ, ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ, ਬਦਸਲੂਕੀ ਦੀ ਵੀ ਵੀਡੀਓ ਵਾਇਰਲ ਹੁੰਦੀ ਹੈ।
ਪਰ ਬੜੇ ਸਮੇਂ ਤੋਂ ਉਹਨਾਂ ਦੇ ਛਾਪੇ ਨਜ਼ਰ ਨਹੀਂ ਆਏ ਹੈਗੇ ਮਾਈਨਿੰਗ ਵਾਲੀ ਥਾਂ ਤੇ, ਤੇ ਖਾਸ ਕਰ।
ਇਹਨਾਂ ਦਿਨਾਂ ਵਿੱਚ ਤਾਂ ਚਲੋ ਉਹਨਾਂ ਦੇ ਛਾਪੇ ਵੈਸੇ ਵੀ ਨਹੀਂ ਵੱਜ ਸਕਦੇ, ਉਹ ਆਪਣੇ ਚੋਣ ਪ੍ਰਚਾਰ 'ਚ ਵੀ ਡਾਕਟਰ ਬਲਬੀਰ ਸਿੰਘ ਨੂੰ ਜਿਤਾਉਣ ਵਿੱਚ ਰੁੱਝੇ ਹੋਏ ਆ, ਔਰ ਚੋਣ ਜਾਬਤੇ ਵਿੱਚ ਤਾਂ ਕਿਸੇ ਮੰਤਰੀ ਕੋਲੇ ਅਧਿਕਾਰ ਵੀ ਨਹੀਂ ਹੈ ਕਿ ਕਿਹੜੀ ਥਾਂ ਦੇ ਉੱਤੇ ਕਿਵੇਂ ਕਰਨਾ, ਪ੍ਰਭਾਵਿਤ ਹੁੰਦੇ ਨੇ ਫਿਰ ਚੋਣ ਜਾਬਤੇ ਦੇ ਨਿਯਮ।
ਆਦੇਸ਼ ਦੇ ਸਕਦੇ ਨੇ ਆਪਣੇ ਅਫਸਰਾਂ ਦੇ ਨੂੰ ਜਾਂ ਆਪਣੇ ਜਿਹੜੇ ਪੁਲਿਸ ਮਹਿਕਮੇ ਦੇ ਵਿੱਚ।
ਮੈਂ ਉੱਥੇ ਮੈਂ ਉਹੀ ਗੱਲ ਕਹਿਣ ਲੱਗਾ, ਪਰ ਇਸ ਤੋਂ ਪਹਿਲਾਂ ਚੋਣ ਜਾਬਤੇ ਤੋਂ ਪਹਿਲਾਂ ਉਹ ਵੀ ਉਦੋਂ ਸਵਾਲਾਂ ਦੇ ਘੇਰੇ ਵਿੱਚ ਆ ਗਏ ਜਦੋਂ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਾ ਜਿਸ ਦੇ ਉੱਤੇ ਪਰਚਾ ਦਰਜ ਹੋਇਆ ਹੋਵੇ ਤੇ ਉਸ ਉਹਨਾਂ ਦੇ ਘਰ ਕੋਈ ਖੁਸ਼ੀ ਦਾ ਸਮਾਗਮ ਸੀ ਕਿ ਵਿਆਹ ਸਮਾਗਮ ਸੀ ਜਾਂ ਕੋਈ ਹੋਰ, ਉੱਥੇ ਚੇਤਨ ਸਿੰਘ ਜੌੜਾ ਮਾਜਰਾ ਪੂਰੇ ਐਂ ਫੱਬ ਕੇ ਬਹਿੰਦੇ ਆ ਮੂਹਰਲੀਆਂ ਕਤਾਰਾਂ ਵਿੱਚ ਕੁਰਸੀਆਂ ਤੇ, ਉਹਨਾਂ ਨੂੰ ਉੱਥੇ ਗੈਸਟ ਸੱਦਿਆ ਜਾਂਦਾ ਵਿਆਹ ਦੇ ਵਿੱਚ, ਤੇ ਚੇਤਨ ਸਿੰਘ ਜੌੜਾ ਮਾਜਰਾ ਨੂੰ ਕੀ ਇਹ ਨਹੀਂ ਪਤਾ, ਜਾਂ ਉਹਨਾਂ ਦੀ ਟੀਮ ਜਾਂ ਉਹਨਾਂ ਦਾ ਪ੍ਰਸ਼ਾਸਨ ਜਾਂ ਉਹਨਾਂ ਦਾ ਜਿਹੜਾ ਨਾਲ ਚੱਲਣ ਵਾਲਾ ਅਮਲਾ ਇਹ ਨਹੀਂ ਦੱਸਦਾ ਕਿ ਇਹ ਬੰਦੇ ਠੀਕ ਨਹੀਂ ਆਪਣੇ ਲਈ, ਇਹ ਗੈਰ ਕਾਨੂੰਨੀ ਕੰਮ ਕਰਦੇ ਆ, ਆਪਾਂ ਨਹੀਂ ਇਹਨਾਂ ਨਾਲ ਰਾਬਤਾ ਰੱਖਣਾ। ਉੱਥੇ ਤਾਂ ਇਹ ਅਫ ਜਿਹੜੇ ਮਹਿਮਾਨ ਬਣ ਕੇ ਵੀ ਚਲੇ ਜਾਂਦੇ ਆ ਮੰਤਰੀ, ਉਹ ਵੀ ਉਹ ਜਿਨ੍ਹਾਂ ਕੋਲ ਮਹਿਕਮਾ ਉਹ ਹੋਵੇ ਮਾਈਨਿੰਗ ਵਾਲਾ। ਤੇ ਫਿਰ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਆਪਾਂ ਸਾਰੇ ਜਣੇ ਕਿ ਕੌਣ ਕਿਸ ਦੇ ਨਾਲ ਕਿੰਨੀ ਕੁ ਹੈਲੋ ਹਾਈ ਰੱਖਦਾ ਤੇ ਕਿੰਨਾ ਕੁ ਕਿਸੇ ਉੱਤੇ ਕਾਰਵਾਈ ਕਰ ਸਕਦਾ, ਜੁਰਤ ਕਰ ਸਕਦਾ।
ਜਿਹੜੇ ਇਹ ਮਾਫੀਆ ਹੈ, ਜਿਹੜਾ ਵੀ ਚਾਹੇ ਪੂਰੇ ਦੇਸ਼ ਪੱਧਰ ਤੇ ਹੈ ਜਾਂ ਪੰਜਾਬ ਦੇ ਵਿੱਚ ਹੈ, ਕਿਸੇ ਹੋਰ ਸੂਬਿਆਂ ਦੇ ਵਿੱਚ ਹੈ, ਕਿ ਸਿਆਸਤਦਾਨ ਜਾਂ ਲੀਡਰ ਨੇ ਜਿਹੜੇ, ਉਹਨਾਂ ਦਾ ਇਹਨਾਂ ਦੇ ਬਿਨਾਂ ਕੋਈ ਗੁਜ਼ਾਰਾ ਨਹੀਂ ਹੁੰਦਾ ਹੈਗਾ?
ਗੁਜ਼ਾਰਾ ਤਾਂ ਤਾਂ ਹੋਵੇ ਜੇਕਰ ਇਮਾਨਦਾਰੀ ਦੀ ਸਿਆਸਤ ਹੋਵੇ। ਅੱਜ ਕੱਲ੍ਹ ਤਾਂ ਚੋਣ ਲੜਨੀ ਵੀ ਆਮ ਬੰਦੇ ਦਾ ਕੰਮ ਨਹੀਂ ਰਹਿ ਗਿਆ, ਜਿਹਦੇ ਕੋਲ ਬਹੁਤ ਜ਼ਿਆਦਾ ਪੈਸਾ ਉਹ ਹੀ ਦਿਖਦਾ ਸਾਰੇ ਚੱਪੇ ਚੱਪੇ ਦੇ ਉੱਤੇ, ਚਾਹੇ ਪੋਸਟਰਾਂ 'ਚ, ਫਲੈਕਸਾਂ 'ਚ। ਮਹਿੰਗੀ ਹੋ ਗਈ ਚੋਣ, ਤੇ ਲੀਡਰਾਂ ਨੂੰ ਜਿਨ੍ਹਾਂ ਨੂੰ ਪਹਿਲੀ ਵਾਰੀ ਜਿਵੇਂ ਹਵਾ ਦੇ ਵਿੱਚ ਕਿਸੇ ਦਾ ਦਾਅ ਲੱਗ ਵੀ ਗਿਆ, ਉਹ ਹੁਣ ਇਹ ਸੋਚ ਕੇ ਬੈਠੇ ਆ, ਕਈਆਂ ਨੇ ਤੇ ਇਹ ਧਾਰ ਲਿਆ ਕਿ ਇਹ ਤੋਂ ਬਾਅਦ ਤੇ ਆਪਾਂ ਚੋਣ ਹੀ ਨਹੀਂ ਲੜਨੀ, ਜਿੰਨਾ ਕੁ ਮੌਕਾ ਮਿਲਿਆ ਉਹ ਇੱਕ ਮੌਕੇ ਨੂੰ ਸਾਂਭ ਲਿਆ ਜਾਵੇ। ਉਹ ਸਾਂਭਣਾ ਕਿਹਦੇ ਲਈ ਹੈ, ਲੋਕਾਂ ਲਈ ਕਿ ਆਪਦੇ ਲਈ? ਇਹ ਚੀਜ਼ਾਂ ਸਾਹਮਣੇ ਨਿਕਲ ਕੇ ਆ ਗਈਆਂ। ਹੁਣ ਜਿੱਥੋਂ ਤੱਕ ਰਹੀ ਗੱਲ ਕਿ ਸਾਰਾ ਕੁਝ ਨਾ ਕਰਨ ਤੱਕ ਹੀ ਗੁਜ਼ਾਰਾ ਨਹੀਂ ਹੁੰਦਾ, ਜਦੋਂ ਘਰ ਭਰਨ ਦੀ ਚੱਸ ਪੈ ਜੇ, ਇਸ ਤਰ੍ਹਾਂ ਦਾ ਚਸਕਾ ਪੈ ਜਾਵੇ, ਤਾਂ ਫਿਰ ਔਖਾ ਹੋ ਜਾਂਦਾ ਉੱਥੋਂ ਮੁੜਨਾ। ਇਸ ਕਰਕੇ ਆ ਜਿਹੜਾ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਜਦੋਂ ਇਸ ਤਰ੍ਹਾਂ ਦਾ ਕੋਈ ਚਸਕਾ ਜਿਹਨੂੰ ਪੈ ਜਾਵੇ ਤੇ ਉਹ ਫਿਰ ਛੇਤੀ ਨਾਮ ਨਹੀਂ ਲੈਂਦਾ ਕਿ ਇੱਥੋਂ ਮੇਰਾ ਹੱਥ ਆ ਪਿੱਛੇ ਨੂੰ ਆ ਜਾਵੇ। ਫਿਰ ਘਰ ਭਰਨ ਦੀ ਜਦੋਂ ਇਸ ਤਰ੍ਹਾਂ ਦੀ ਉਹ ਆਦਤ ਬਣ ਜਾਂਦੀ ਆ ਨਾ, ਤਾਂ ਫਿਰ ਲਗਾਤਾਰ ਇਹ ਸਿਲਸਿਲਾ ਚੱਲਦਾ ਰਹਿੰਦਾ। ਫਿਰ ਉੱਥੇ ਅਫਸਰਸ਼ਾਹੀ, ਉੱਥੇ ਸਿਆਸਤਦਾਨ ਸਾਰੇ ਇੱਕਮਿਕ ਹੋ ਕੇ ਅੱਖਾਂ ਬੰਦ ਕਰਕੇ ਉਵੇਂ ਹੀ ਚਲਾਈ ਜਾਂਦੇ ਆ ਧੰਦੇ।
ਜਿਵੇਂ ਗੱਲ ਕਰੀਏ, virsa ਸਿੰਘ valtoha ਨੇ ਇੱਕ ਸ਼ਿਕਾਇਤ ਕੀਤੀ ਅਰਦੇ ਆਦੇਸ਼ ਪ੍ਰਤਾਪ ਕੈਰੋਂ ਦੇ ਖਿਲਾਫ ਵੀ ਮੇਰੇ ਖਿਲਾਫ ਕੂੜ ਪ੍ਰਚਾਰ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਨੇ ਆਪਣੇ ਜੀਜੇ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ। ਸਿਆਸਤ ਸ਼੍ਰੋਮਣੀ ਅਕਾਲੀ ਦਲ ਦੀ ਜਾ ਕਿੱਧਰ ਨੂੰ ਰਹੀ ਹੈ?
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਇਹ ਵੱਡਾ ਸਿਆਸੀ ਫੈਸਲਾ ਲਿਆ ਨਾ, ਇਸ ਦੇ ਮਾਇਨੇ ਬਹੁਤ ਅਤੇ ਪ੍ਰਭਾਵ ਬੜੇ ਸ਼੍ਰੋਮਣੀ ਅਕਾਲੀ ਦਲ ਦੇ, ਖਾਸ ਕਰਕੇ ਉਸ ਇਲਾਕੇ ਦੇ ਵਿੱਚ ਉਹ ਹੋਰ ਹੌਲੇ ਹੋ ਜਾਣਗੇ ਸ਼੍ਰੋਮਣੀ ਅਕਾਲੀ ਦਲ ਦੇ, ਕਿਉਂਕਿ adesh partap singh kairon ਇਹ ਉਹ ਪਰਿਵਾਰ ਹੈ ਜਿਹੜਾ ਪਹਿਲਾਂ ਪੂਰਾ ਪਿਓਰ ਟਕਸਾਲੀ ਹੁੰਦਾ ਸੀ, ਉਦੋਂ ਬਾਅਦ ਪੈਂਤੀ ਸਾਲ ਦੀ ਸਿਆਸਤ ਫਿਰ ਸ਼੍ਰੋਮਣੀ ਅਕਾਲੀ ਦਲ ਨਾਲ ਹੋ ਗਈ ਹੈ।
ਔਰ ਉਹ ਕਾਫੀ ਕਈ ਦਫਾ ਜਿਹੜੇ ਉਹ ਵਿਧਾਇਕ ਵੀ ਬਣਦੇ ਰਹੇ ਆ, ਮੈਂਬਰ ਵਿਧਾਨ ਸਭਾ ਦੇ ਬਣਦੇ ਰਹੇ ਆ। ਉਸ ਤੋਂ ਬਾਅਦ ਉਹਨਾਂ ਕੋਲ ਅਹਿਮ ਜ਼ਿੰਮੇਵਾਰੀਆਂ ਵੀ ਦਿੱਤੀਆਂ ਗਈਆਂ ਪਾਰਟੀ ਦੇ ਵਿੱਚ। ਪਰ ਇਹ ਗੱਲ ਵੀ ਸਾਰੇ ਜਾਣਦੇ ਆ ਕਿ ਵਿਰਸਾ ਸਿੰਘ ਵਲਟੋਹਾ ਵੀ ਉਹਨਾਂ ਤੋਂ ਔਖੇ ਸੀ। ਇਹ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਨਾਲ ਵੀ ਉਹਨਾਂ ਦੀ ਇੱਕ ਬਹੁਤੀ ਨਹੀਂ ਸੀ ਬਣਦੀ, ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਨਾਲ ਵੀ ਇੱਕ ਬਹੁਤੀ ਚੰਗੀ ਨਹੀਂ ਸੀ। ਇਸੇ ਕਰਕੇ ਸੁਖਬੀਰ ਸਿੰਘ ਬਾਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਆਪਣੀ ਪਾਰਟੀ ਦੇ ਸਿਪਾਹੀ ਦੇ ਤੌਰ ਦੇ ਉੱਤੇ ਆਪਣੇ ਨਾਲ ਰੱਖਿਆ। ਔਰ adesh partap singh kairon, ਜਿਨ੍ਹਾਂ ਨਾਲ ਸਿਆਸੀ ਸਬੰਧ ਤਾਂ ਸੀ ਪਰ ਰਿਸ਼ਤੇਦਾਰੀ ਬੜੀ ਗੂੜ੍ਹੀ ਸੀ, ਉਹਨਾਂ ਦੇ ਜਿਹੜੇ ਰਿਸ਼ਤੇ ਦੇ ਵਿੱਚ ਜੀਜਾ ਲੱਗਦੇ ਸੀ। ਔਰ ਵੈਸੇ ਵੀ ਆਪਾਂ ਜਦੋਂ ਪੰਜਾਬੀ ਕਲਚਰ ਦੇ ਵਿੱਚ, ਸੱਭਿਆਚਾਰ ਦੇ ਵਿੱਚ, ਮਾਹੌਲ ਦੇ ਵਿੱਚ, ਵਿਆਹ ਸ਼ਾਦੀਆਂ ਦੇ ਵਿੱਚ ਵੀ ਜੀਜੇ ਦੀ ਇੰਨੀ ਕੁ ਜ਼ਿਆਦਾ ਆਓ ਭਗਤ ਕਰਨੀ ਪੈਂਦੀ ਹੈ ਲੋਕਾਂ ਨੂੰ ਕਿ ਕਿਤੇ ਮਾੜੀ ਜਿਹੀ ਗੱਲ ਦੇ ਉੱਤੇ ਵੀ ਰੁੱਸ ਨਾ ਜਾਵੇ, ਸਾਡਾ ਖਲਾਰਾ ਨਾ ਪੈ ਜਾਵੇ, ਸਮਾਗਮ ਆ ਜਿਹੜਾ ਖੁਸ਼ੀ ਦੇ ਵਿੱਚ ਰੰਗ ਵਿੱਚ ਭੰਗ ਨਾ ਪੈ ਜਾਵੇ। ਪਰ ਸੁਖਬੀਰ ਸਿੰਘ ਬਾਦਲ ਨੇ ਇੰਨਾ ਵੱਡਾ ਫੈਸਲਾ ਲਿਆ, ਉਹਨਾਂ ਨੇ ਸ਼ਾਇਦ ਸੋਚ ਕੇ ਲਿਆ ਹੋਣਾ ਕਿ ਇਸ ਦੇ ਨਾਲ ਮੈਨੂੰ ਫਿਰ ਕੋਈ ਪਰਵਾਹ ਨਹੀਂ, ਜਿਹੜਾ ਸਾਡੇ ਉਮੀਦਵਾਰ ਨਾਲ ਨਹੀਂ ਖੜਾ ਫਿਰ ਸਾਡੇ ਨਾਲ ਕੱਲ੍ਹ ਨੂੰ ਕਿਵੇਂ ਖੜਾ ਹੋਏਗਾ। ਇਹ ਸਾਰੀਆਂ ਚੀਜ਼ਾਂ ਨੇ, ਪਰ ਇਸ ਦੀ ਪਿੱਠ ਭੂਮੀ ਕੀ ਹੈ? ਵਿਰਸਾ ਸਿੰਘ ਵਲਟੋਹਾ ਔਖੇ ਸੀ, ਸ਼ਿਕਾਇਤ ਦਿੱਤੀ, ਉਹਨਾਂ ਨੇ ਪ੍ਰਵਾਨ ਕਰ ਲਈ ਸੁਖਬੀਰ ਸਿੰਘ ਬਾਦਲ ਨੇ। ਸਾਰਿਆਂ ਨੂੰ ਯਕੀਨ ਨਹੀਂ ਹੋਇਆ ਪਹਿਲਾਂ ਤਾਂ, ਬਾਅਦ ਵਿੱਚ ਕ੍ਰਾਸ ਚੈੱਕ ਕਰਕੇ ਦੇਖਿਆ ਕਿ ਗੱਲ ਸੱਚੀ ਹੈ, ਕਿਤੇ ਫੇਕ ਖਬਰ ਤਾਂ ਨਹੀਂ। ਬਾਅਦ ਵਿੱਚ ਇਸ ਗੱਲ ਦੀ ਪੁਸ਼ਟੀ ਉਦੋਂ ਹੋ ਗਈ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਖੁਦ ਆਪਣੀ ਅਫੀਸ਼ੀਅਲ ਫੇਸਬੁੱਕ ਦੇ ਉੱਤੇ ਅਕਾਊਂਟ ਦੇ ਉੱਤੇ ਇੱਕ ਪੋਸਟ ਪਾ ਦਿੱਤੀ। ਕਹਿੰਦੇ ਵਾਹ ਸਰਦਾਰਾ ਨਜ਼ਾਰਾ ਲਿਆਤਾ। ਉਹ ਸੁਖਬੀਰ ਸਿੰਘ ਬਾਦਲ ਨੂੰ ਸੰਬੋਧਨ ਹੁੰਦਿਆਂ ਕਹਿ ਰਹੇ, ਕਹਿੰਦੇ ਐਂ ਲੱਗਦਾ ਇਸ ਵੱਡੇ ਫੈਸਲੇ ਨਾਲ ਕਿ ਮੈਂ ਜਿਵੇਂ ਚੋਣ ਹੀ ਜਿੱਤ ਗਿਆ ਹੋਵਾਂ। ਹਾਲਾਂਕਿ ਉਹ ਵੀ ਜਾਣਦੇ ਆ ਕਿ ਉਹ ਚੋਣ ਜਿੱਤਣ ਦੇ ਕਿੰਨੇ ਨੇੜੇ ਆ, ਕਿਉਂਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਖਡੂਰ ਸਾਹਿਬ ਹਲਕੇ ਤੋਂ ਕੀ ਹੈ ਉਹ ਸਾਰਾ ਜੱਗ ਜਾਣਦਾ। ਇਹ ਤੋਂ ਪਹਿਲਾਂ ਵੀਹ ਸੌ ਉੱਨੀ ਦੀ ਚੋਣ ਦੇ ਵਿੱਚ ਵੀ ਬੀਬੀ ਜਗੀਰ ਕੌਰ ਨੇ ਬੀਬੀ ਖਾਲੜਾ ਦੇ ਸਾਹਮਣੇ ਜਦੋਂ ਚੋਣ ਲੜੀ ਸੀ, ਉਦੋਂ ਵੀ ਬੜੀ ਜ਼ਿਆਦਾ ਆਲੋਚਨਾ ਹੋਈ ਸੀ ਕਿ ਖਾਲੜਾ ਪਰਿਵਾਰ ਜਿਨ੍ਹਾਂ ਦੀ ਇੱਕ ਵੱਡੀ ਦਾਸਤਾਨ ਹੈ, ਉਹਨਾਂ ਦੀ ਵੱਡੀ ਕੁਰਬਾਨੀ ਹੈ, ਉਹਨਾਂ ਦੇ ਸਾਹਮਣੇ ਸ਼੍ਰੋਮਣੀ ਅਕਾਲੀ ਦਲ ਨੂੰ ਘੱਟੋ ਘੱਟ ਖੇਤਰੀ ਪਾਰਟੀ ਨੂੰ ਇਹ ਫੈਸਲਾ ਨਹੀਂ ਸੀ ਲੈਣਾ ਚਾਹੀਦਾ, ਉਮੀਦਵਾਰ ਨਹੀਂ ਸੀ ਖੜਾ ਕਰਨਾ ਚਾਹੀਦਾ। ਪਰ ਉਹੀ ਲੋਕਾਂ ਦੀ ਨਜ਼ਰ ਵਿੱਚ, ਉੱਥੋਂ ਦੇ ਲੋਕਾਂ ਦੀ ਬਹੁ ਗਿਣਤੀ ਦੀ ਨਜ਼ਰ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਫਿਰ ਦੁਬਾਰਾ ਗਲਤੀ ਕੀਤੀ ਹੈ। ਪਰ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਅਸੀਂ ਹੋਰ ਪਾਰਟੀਆਂ ਕਿਉਂ ਨਹੀਂ ਪਿੱਛੇ ਬੈਠਦੀਆਂ, ਹੋਰਾਂ ਤੋਂ ਇਹ ਕਿਉਂ ਨਹੀਂ ਮੰਗ ਕੀਤੀ ਜਾਂਦੀ, ਅਸੀਂ ਉਮੀਦਵਾਰ ਆਪਣਾ ਕਿਉਂ ਬਿਠਾਈਏ।
ਆਦੇਸ਼ ਪ੍ਰਤਾਪ ਕੈਰੋਂ ਦੀ ਉਹ ਸ਼ਿਕਾਇਤ ਕਿਹੜੀ ਸੀ ਜਿਹਦੇ ਵਿਰਸਾ ਸਿੰਘ ਵਲਟੋਹਾ ਦੀ ਉਹ ਕਿਹੜੀ ਸ਼ਿਕਾਇਤ ਸੀ ਜਿਹੜੀ ਆਦੇਸ਼ ਪ੍ਰਤਾਪ ਕੈਰੋਂ ਦੇ ਸਿਆਸੀ ਕੈਰੀਅਰ ਤੇ ਭਾਰੀ ਪੈ ਗਈ?
ਹਲਕਾ ਖਡੂਰ ਸਾਹਿਬ ਦੇ ਸਮੀਕਰਨ, ਆਜ਼ਾਦ ਉਮੀਦਵਾਰ ਦਾ ਐਲਾਨ ਹੋਣਾ, ਕਿਤੇ ਨਾ ਕਿਤੇ ਇਸ ਵਾਰ ਉਹ ਮੁੱਢ ਬਣਿਆ। ਇਸ ਤੋਂ ਪਹਿਲਾਂ ਵੀ ਇੱਕ ਬਹੁਤੇ ਸੁਖਾਵੇਂ ਸਬੰਧ ਨਹੀਂ ਸੀ ਚੱਲ ਰਹੇ ਸਿਆਸੀ ਤੌਰ ਦੇ ਉੱਤੇ ਆਦੇਸ਼ ਪ੍ਰਤਾਪ ਕੈਰੋਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ, ਚਾਹੇ ਉਹ ਪ੍ਰਧਾਨ ਸਾਹਿਬ ਨਾਲ ਹੋਣ, ਚਾਹੇ ਕਿਸੇ ਹੋਰ ਸੀਨੀਅਰ ਲੀਡਰਾਂ ਨਾਲ ਹੋਣ, ਇੱਥੋਂ ਤੱਕ ਕਿ ਸਥਾਨਕ ਲੀਡਰ ਵਿਰਸਾ ਸਿੰਘ ਵਲਟੋਹਾ ਨਾਲ ਹੋਣ। ਹੁਣ ਜਿਹੜਾ ਸਾਨੂੰ ਜਾਣਕਾਰਾਂ ਤੋਂ ਪਤਾ ਲੱਗਿਆ, ਉਹ ਉਹਨਾਂ ਦਾ ਇਹ ਕਹਿਣਾ ਹੈ ਕਿ adesh partap singh kairon ਨੇ ਵਿਰਸਾ ਸਿੰਘ ਵਲਟੋਹਾ ਦੀ ਜਦੋਂ ਤੋਂ ਐਲਾਨ ਹੋਇਆ ਉਦੋਂ ਤੋਂ ਇੱਕ ਵਾਰੀ ਵੀ ਹਾਅ ਦਾ ਨਾਰਾ ਨਹੀਂ ਮਾਰਿਆ। ਇੱਕ ਘਰ ਦੇ ਵਿੱਚ ਕੀ ਇੱਕ ਜੀ ਨੂੰ ਵੀ ਜਾ ਕੇ ਨਹੀਂ ਕਿਹਾ ਕਿ ਸਾਡੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਲਈ ਤੁਸੀਂ ਵੋਟ ਪਾਉਣੀ ਹੈ। ਇੱਥੋਂ ਤੱਕ ਕਿ ਉਹ ਕਹਿੰਦੇ ਕਿ ਸਾਨੂੰ ਇਹ ਪਤਾ ਲੱਗਿਆ ਕਿ ਉਹਨਾਂ ਨੇ ਇਹ ਕਹਿ ਦਿੱਤਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਵੋਟ ਨਹੀਂ ਪਾਉਣੀ, ਹੋਰ ਕਿਸੇ ਮਰਜ਼ੀ ਉਮੀਦਵਾਰ ਨੂੰ ਵੋਟ ਪਾ ਦਿਓ। ਉਹਨਾਂ ਨੇ ਤਾਂ ਦਬਵੀਂ ਆਵਾਜ਼ ਦੇ ਵਿੱਚ, ਜਿਵੇਂ ਉਸ ਹਲਕੇ ਦੇ ਵਿੱਚ ਚਰਚਾ ਚੱਲ ਰਹੀ ਹੈ, ਸਰਪੰਚ ਤੋਂ ਲੈ ਕੇ ਪੰਚ ਤੋਂ ਲੈ ਕੇ ਵੱਡੇ ਵੱਡੇ ਲੀਡਰ ਇਹ ਕਹਿ ਰਹੇ ਆ ਕਿ ਭਾਈ ਸਾਡੇ ਕੋਲ ਨਾ ਆਇਓ, ਸਾਨੂੰ ਗਿਲਾ ਸ਼ਿਕਵਾ ਜਿਹੜਾ ਗੁੱਸਾ ਹੋ ਜਾਣਾ, ਆਜ਼ਾਦ ਉਮੀਦਵਾਰ ਦੇ ਹੱਕ ਵਿੱਚ ਹਵਾ ਵਗੀ ਹੋਈ ਹੈ, ਅਸੀਂ ਨਹੀਂ ਕਿਸੇ ਨੂੰ ਕਹਿ ਸਕਦੇ, ਤਾਂ ਤੁਸੀਂ ਉਹ ਚੋਣ ਆ ਜਿਹੜੀ ਉਹ ਉਹਨਾਂ ਦੇ ਹੱਕ ਵਿੱਚ ਵੋਟ ਪਾਓ। ਤੇ ਹੋ ਸਕਦਾ ਕੈਰੋਂ ਪਰਿਵਾਰ ਨੇ ਵੀ ਕਿਸੇ ਤਰ੍ਹਾਂ ਫੈਸਲਾ ਲਿਆ ਹੋਵੇ ਕਿ ਆਜ਼ਾਦ ਉਮੀਦਵਾਰ ਦੇ ਕਰਕੇ ਜਿਹੜਾ ਆ ਉਹ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਪ੍ਰਚਾਰ ਕਰਨ ਦੇ ਲਈ ਨਾ ਹਾਮੀ ਭਰੀ ਹੋਵੇ। ਉਹਨਾਂ ਨੂੰ ਵੀ ਪਤਾ ਹੋਵੇ ਕਿ ਇੱਥੋਂ ਦੇ ਹਲਕੇ ਦਾ ਰੁਖ ਹੁਣ ਹੋਰ ਹੋਇਆ ਪਿਆ, ਜੇਕਰ ਅਸੀਂ ਰੈਲੀਆਂ ਕਰਨ ਗਏ, ਅਸੀਂ ਉੱਥੇ ਸੰਬੋਧਨ ਕੀਤਾ ਲੋਕਾਂ ਨੂੰ, ਕਿਤੇ ਇਹ ਨਾ ਹੋਵੇ ਸਾਡਾ ਹੀ ਵਿਰੋਧ ਹੋ ਜਾਵੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦਾ ਹੋ ਰਿਹਾ, ਵਿਰਸਾ ਸਿੰਘ ਵਲਟੋਹਾ ਦਾ ਹੋ ਰਿਹਾ।
ਤੁਹਾਡਾ ਖੁਦ ਦਾ ਐਨਾਲਿਸਿਸ ਕੀ ਹੈਗਾ, ਜਿਹੜਾ ਇਹ ਕੈਰੋਂ ਪਰਿਵਾਰ ਨੂੰ ਬਾਹਰ ਕਰ ਦਿੱਤਾ ਗਿਆ ਹੈ, ਹੁਣ ਉਸ ਸੀਟ ਤੇ ਕੀ ਵਿਰਸਾ ਸਿੰਘ ਵਲਟੋਹਾ ਨੂੰ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ?
ਵਿਰਸਾ ਸਿੰਘ ਵਲਟੋਹਾ ਨੂੰ ਉਸ ਸੀਟ ਦੇ ਉੱਤੇ ਘੱਟੋ ਘੱਟ ਪੰਜਾਬ ਦੇ ਵਿੱਚ ਕੀ ਪ੍ਰਭਾਵ ਪੈਂਦਾ ਕੈਰੋਂ ਪਰਿਵਾਰ ਨੂੰ ਬਾਹਰ ਕੱਢਣ ਦੇ ਨਾਲ, ਇਹ ਆਪਾਂ ਬਾਅਦ ਦੀਆਂ ਗੱਲਾਂ ਨੇ, ਪਰ ਖਡੂਰ ਸਾਹਿਬ ਹਲਕੇ ਦੇ ਵਿੱਚ ਉਹਨਾਂ ਦਾ ਸਿਆਸੀ ਤੌਰ ਤੇ ਨੁਕਸਾਨ ਕੱਲ੍ਹ ਤਾਂ ਹੈ ਹੀ ਸੀ, ਉਹ ਅੱਜ ਵੀ ਹੋ ਗਿਆ, ਇਸ ਫੈਸਲੇ ਨਾਲ ਵੀ ਹੋ ਗਿਆ, ਕਿਉਂਕਿ ਇਹ ਮੰਨਿਆ ਜਾਂਦਾ ਕਿ ਕੈਰੋਂ ਪਰਿਵਾਰ ਦਾ ਉਸ ਇਲਾਕੇ ਦੇ ਅੰਦਰ ਰਸੂਖ ਚੰਗਾ ਹੈ ਜਾਂ ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਇੱਕ ਲੀਡਰ ਦੀ, ਇੱਕ ਆਗੂ ਦੀ ਬੱਝਵੀਂ ਵੋਟ ਬੈਂਕ ਹੁੰਦਾ, ਉਹ ਉਹਨਾਂ ਦੇ ਕੋਲ ਜ਼ਰੂਰ ਹੈ। ਹੁਣ ਜਦੋਂ adesh partap singh kairon ਹੀ ਪਾਰਟੀ ਅੰਦਰ ਨਹੀਂ, ਉਹਨਾਂ ਦਾ ਪਰਿਵਾਰ ਹੀ ਨਾਲ ਨਹੀਂ ਚੱਲ ਰਿਹਾ, ਤਾਂ ਫਿਰ ਪਹਿਲਾਂ ਜਿਹੜਾ ਨੁਕਸਾਨ ਹੋਇਆ ਪਹਿਲਾਂ ਸ਼ਾਇਦ ਘੱਟ ਹੁੰਦਾ, ਕਿਉਂਕਿ ਕਈ ਵਾਰੀ ਲੀਡਰ ਨਹੀਂ ਵੀ ਪ੍ਰਚਾਰ ਕਰਦਾ ਤਾਂ ਫਿਰ ਵੀ ਪਾਰਟੀ ਦੇ ਸਿਰ ਦੇ ਉੱਤੇ ਵੋਟ ਪੈ ਜਾਂਦੀ ਹੈ। ਕੀ ਹੁਣ adesh partap singh kairon ਆਪਣੇ ਖਾਸਮ ਖਾਸ ਜਿਹੜੇ ਉਹਨਾਂ ਦੇ ਨਾਲ ਚੱਲਦੇ ਆ, ਉਹਨਾਂ ਦੇ ਉਹਨਾਂ ਦੀਆਂ ਸਫਾਂ 'ਚ ਕੰਮ ਕਰਦੇ ਆ, ਕਿ ਉਹ ਨਹੀਂ ਕਹਿਣਗੇ ਕਿ ਇਸ ਵਾਰੀ ਤੇ ਹੁਣ ਪੱਕਾ ਹੀ ਨਹੀਂ ਵੋਟ ਪਾਉਣੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ? ਉਹ ਵੀ ਸਮਝਣਗੇ ਕਿ ਸਾਡਾ ਲੀਡਰ ਹੀ ਜਦੋਂ ਬਾਹਰ ਹੋ ਗਿਆ, ਅਸੀਂ ਕਿਉਂ ਵੋਟ ਆ ਜਿਹੜੀ ਉਹਨਾਂ ਦੇ ਮਗਰ ਪਾਈ ਹੈ। ਹੁਣ ਦੂਜੀ ਗੱਲ, ਇੱਕ ਗੱਲ ਇੱਥੇ ਹੋਰ ਕਹਿਣੀ ਚਾਹੁੰਦਾ ਕਿ adesh partap singh kairon ਦੇ ਉੱਤੇ ਤਾਂ ਕਾਰਵਾਈ ਕਰ ਦਿੱਤੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਪਰ ਦੋ ਤਿੰਨ ਲੀਡਰ ਤਾਂ ਹੋਰ ਵੀ ਹੈ ਨਾ ਜਿਹੜੇ ਪਾਰਟੀ ਦੇ ਵਿਰੋਧੀ ਗਤੀਵਿਧੀਆਂ ਕਰ ਰਹੇ ਆ। ਮੇਨ ਕਾਰਨ ਤਾਂ ਇਹੀ ਮੁੱਖ ਕਾਰਨ ਮੰਨਿਆ ਗਿਆ ਕਿ adesh partap singh kairon ਨੇ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ, ਇਸ ਕਰਕੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਿਆ ਜਾਂਦਾ, ਸਸਪੈਂਡ ਕੀਤਾ ਜਾਂਦਾ। ਪਰ ਇਸ ਤੋਂ ਪਹਿਲਾਂ ਮਲੂਕਾ ਪਰਿਵਾਰ ਵੀ ਹੈ ਮਾਲਵੇ ਦੇ ਵਿੱਚ, ਉਹਨਾਂ ਦੀ ਨੂੰਹ ਪਰਮਪਾਲ ਕੌਰ ਸਿੱਧੂ ਜਦੋਂ ਚੋਣ ਹੀ ਉਹਨਾਂ ਦੇ ਪਾਸਿਓਂ ਲੜ ਰਹੇ ਨੇ, ਔਰ ਸਿਕੰਦਰ ਸਿੰਘ ਮਲੂਕਾ ਨੇ ਇੱਕ ਵਾਰੀ ਵੀ ਪਹਿਲਾਂ, ਹਾਲਾਂਕਿ ਜਿਹੜੀ ਚੋਣ ਪ੍ਰਚਾਰ ਕਮੇਟੀ ਹੁੰਦੀ ਆ ਮੈਨੀਫੈਸਟੋ ਤਿਆਰ ਕਰਨ ਵਾਲੀ, ਉਸ ਦਾ ਹਿੱਸਾ ਰਹੇ ਆ ਉਹ, ਹੋ ਸਕਦਾ ਕਾਗਜ਼ਾਂ 'ਚ ਅੱਜ ਵੀ ਹਿੱਸਾ ਹੋਣ, ਪਰ ਇੱਕ ਦਿਨ ਦੇ ਲਈ ਵੀ ਉਹ ਪ੍ਰਚਾਰ ਕਰਨ ਨਹੀਂ ਨਿਕਲੇ। ਔਰ ਸਿਕੰਦਰ ਸਿੰਘ ਮਲੂਕਾ ਨੇ ਤੇ ਜਦੋਂ ਜਦੋਂ ਪੁੱਛਿਆ ਗਿਆ ਕਿ ਕੀ ਹੁਣ ਤੁਸੀਂ ਵੀ ਭਾਜਪਾ ਵੱਲ ਜਾਓਗੇ, ਤਾਂ ਉਹਨਾਂ ਦਾ ਉੱਥੇ ਕਹਿਣਾ ਸੀ ਕਿ ਜਦੋਂ ਮੈਂ ਗਿਆ ਉਦੋਂ ਮੈਨੂੰ ਪੁੱਛਿਓ। ਉਹਨਾਂ ਨੇ ਉੱਥੇ ਮਨਾ ਨਹੀਂ ਕੀਤਾ ਕਿ ਨਾ ਇਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਜਾਂ ਉਹਨਾਂ ਨੇ ਕੋਈ ਜਮਾਂ ਹੀ ਇਸ ਤਰ੍ਹਾਂ ਦੀ ਗੱਲ ਕਹੀ ਹੋਵੇ ਜਿੱਥੋਂ ਲੋਕ ਅੰਦਾਜ਼ਾ ਲਾ ਲੈਣ ਕਿ ਨਹੀਂ ਇਹ ਤਾਂ ਹੋ ਹੀ ਨਹੀਂ ਸਕਦਾ। ਸਿਕੰਦਰ ਸਿੰਘ ਮਲੂਕਾ ਦੀ ਭੂਮਿਕਾ ਇਹਨਾਂ ਚੋਣਾਂ ਦੇ ਵਿੱਚ ਕੀ ਹੈ, ਤਾਂ ਉਹ ਵੀ ਉਹਨਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਸੀ। ਇਹ ਮੁਕਾਬਲਾ ਜਾਂ ਉਸ ਉਦਾਹਰਨ ਨੂੰ ਤਾਂ ਅੱਗੇ ਰੱਖ ਰਹੇ ਹਾਂ ਅਸੀਂ ਕਿ ਇੱਕ ਪਾਸੇ ਜੇਕਰ ਪਾਰਟੀ ਵਿਰੋਧੀ ਗਤੀਵਿਧੀਆਂ ਕਿਸੇ ਲੀਡਰ ਨੇ ਕੀਤੀਆਂ, ਫਿਰ ਜਿੰਨੇ ਲੀਡਰ ਕਰ ਰਹੇ ਆ, ਅਨੁਸ਼ਾਸਨੀ ਕਮੇਟੀ ਦੇ ਤਾਂ ਚੇਅਰਮੈਨ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸਿਕੰਦਰ ਸਿੰਘ ਮਲੂਕਾ ਨੂੰ ਲਾਇਆ ਹੋਇਆ ਸੀ।
ਹਜੇ ਕੱਲ੍ਹ ਪਰਸੋਂ ਦੀ ਗੱਲ ਹੈ, ਉਹਨਾਂ ਨੇ ਬੀਜੇਪੀ ਦੀ ਤਾਰੀਫ ਵੀ ਕੀਤੀ ਹੈਗੀ ਸਿਕੰਦਰ ਸਿੰਘ ਮਲੂਕਾ ਨੇ।
ਬਿਲਕੁਲ, ਉਹ ਬੀਜੇਪੀ ਦੀ ਤਾਰੀਫ ਵੀ ਕੀਤੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵੀ ਤਾਰੀਫ ਕਰਦੇ ਆ। ਉਹ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਗੱਲਾਂ ਕਰ ਚੁੱਕੇ ਆ ਇਸ ਤੋਂ ਪਹਿਲਾਂ, ਜਿੱਥੋਂ ਲੋਕਾਂ ਨੂੰ ਹੋ ਗਿਆ ਸੀ ਸ਼ੱਕ। ਕਈ ਥਾਵਾਂ ਤੇ ਤਾਂ ਅਦਾਰਿਆਂ ਤੇ ਖਬਰਾਂ ਵੀ ਚੱਲ ਗਈਆਂ ਸੀ ਕਿ ਸਿਕੰਦਰ ਸਿੰਘ ਮਲੂਕਾ ਦੀ ਹੋ ਸਕਦੀ ਹੈ ਜਲਦ ਭਾਜਪਾ ਵਿੱਚ ਸ਼ਮੂਲੀਅਤ। ਉਹ ਤੇ ਬਾਅਦ ਦੇ ਵਿੱਚ ਇੱਕ ਚੈਨਲ ਦੇ ਉੱਤੇ ਸਿਕੰਦਰ ਸਿੰਘ ਮਲੂਕਾ ਨੇ ਖੁਦ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਜਿਹੜੇ ਆਪ ਮੁਹਾਰੇ ਖਬਰਾਂ ਚੱਲ ਰਹੀਆਂ ਇਹਨਾਂ ਵਿੱਚ ਕੋਈ ਤੱਤ ਨਹੀਂ ਹੈ। ਪਰ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਹੈ ਕਿ ਜੇਕਰ ਸ਼੍ਰੋਮਣੀ ਇੰਨੇ ਹੀ ਸਿਪਾਹੀ ਹੁੰਦੇ ਸ਼੍ਰੋਮਣੀ ਅਕਾਲੀ ਦਲ ਦੇ, ਬੇਸ਼ੱਕ ਉਹਨਾਂ ਦਾ ਪੁੱਤਰ ਗੁਰਪ੍ਰੀਤ ਸਿੰਘ ਮਲੂਕਾ ਤੇ ਉਹਨਾਂ ਦੀ ਜਿਹੜੀ ਨੂੰਹ ਬੀਬਾ ਜਿਹੜੇ ਆਈਏਐਸ ਦੀ ਨੌਕਰੀ ਪਹਿਲਾਂ ਹੀ ਸਮੇਂ ਤੋਂ ਛੱਡ ਗਏ ਆਪਣੀ ਮਰਜ਼ੀ ਨਾਲ, ਤਾਂ ਜੇਕਰ ਉਹਨਾਂ ਦੇ ਹੱਕ ਵਿੱਚ ਉਹ ਪ੍ਰਚਾਰ ਨਹੀਂ ਕਰ ਰਹੇ, ਜਦੋਂ ਚੁੱਪ ਨੇ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਤਾਂ ਨੁਕਸਾਨ ਹੋ ਰਿਹਾ ਨਾ ਬਠਿੰਡਾ ਹਲਕੇ ਦੇ ਵਿੱਚ। ਤੇ ਉਹ ਤਾਂ ਉਹਨਾਂ ਦੀ ਆਪਣੀ ਜੱਦੀ ਸੀਟ ਹੈ। ਸੁਖਬੀਰ ਸਿੰਘ ਬਾਦਲ ਨੂੰ ਸਗੋਂ ਖਡੂਰ ਸਾਹਿਬ ਤੋਂ ਜ਼ਿਆਦਾ ਪਹਿਲਾਂ ਸੀਟ ਕਿਹੜੀ ਪਿਆਰੀ ਹੋਊਗੀ? ਉਹ ਉਹਨਾਂ ਦੀ ਆਪਣੀ ਹੋਏਗੀ ਜਿੱਥੋਂ ਉਹ ਕਬਜ਼ਾ ਹਿੱਲਣ ਨਹੀਂ ਦੇਣਾ ਚਾਹੁੰਦੇ, ਤਾਂ ਉੱਥੇ ਉਹ ਗਤੀਵਿਧੀ ਹੈ। ਫਿਰ ਸੁਖਦੇਵ ਸਿੰਘ ਢੀਂਡਸਾ ਜਿਨ੍ਹਾਂ ਦਾ ਰਲੇਵਾਂ ਹੁੰਦਾ, ਪਰਮਿੰਦਰ ਸਿੰਘ ਢੀਂਡਸਾ ਜਾਂ ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਨੇ ਜਦੋਂ ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਕਬਾਲ ਸਿੰਘ ਝੂੰਦਾ ਨੂੰ ਟਿਕਟ ਦੇ ਦਿੱਤੀ ਗਈ, ਤਾਂ ਉਦੋਂ ਤਾਂ ਵਿਰੋਧ ਉਹਨਾਂ ਨੇ ਵੀ ਕੀਤਾ ਸੀ। ਉਦੋਂ ਤਾਂ ਕਈ ਗੱਲਾਂ ਉਹਨਾਂ ਨੇ ਵੀ ਕਹੀਆਂ ਸੀ ਕਿ ਸਾਡੇ ਨਾਲ ਸਿਆਸੀ ਤੌਰ ਦੇ ਉੱਤੇ ਠੱਗੀ ਵੱਜੀ ਹੈ, ਧੋਖਾ ਹੋਇਆ। ਤਾਂ ਉਦੋਂ ਵੀ ਫਿਰ ਸੁਖਬੀਰ ਸਿੰਘ ਬਾਦਲ ਨੇ ਢੀਂਡਸਾ ਦਲ ਜਿਹੜਾ ਤਾਜ਼ਾ ਤਾਜ਼ਾ ਰਲਿਆ ਸੀ ਦੁਬਾਰਾ, ਉਹਨਾਂ ਨੂੰ ਵੀ ਤਾਂ ਬਾਹਰ ਦਾ ਰਸਤਾ ਨਹੀਂ ਦਿਖਾਇਆ। ਜੇ ਉਹਨਾਂ ਦੀ ਖਿਲਾਫਤ ਹੋ ਰਹੀ ਸੀ ਕਿ ਸਾਡੇ ਨਾਲ ਧੋਖਾ ਹੋਇਆ, ਕਿ ਇਹ ਪਾਰਟੀ ਵਿਰੋਧੀ ਗਤੀਵਿਧੀ ਨਹੀਂ ਸੀ? ਤਾਂ ਇਸ ਤਰ੍ਹਾਂ ਦੀਆਂ ਦੋ ਤਿੰਨ ਉਦਾਹਰਨਾਂ ਹੋਰ ਆ ਜਿੱਥੇ ਕਾਰਵਾਈ ਨਹੀਂ ਹੋਈ, ਪਰ adesh partap singh kairon ਤੇ ਕਾਰਵਾਈ ਹੋ ਗਈ, ਜਿਸ ਦੇ ਨਾਲ ਵਿਰਸਾ ਸਿੰਘ ਵਲਟੋਹਾ ਅੱਜ ਦੀ ਘੜੀ ਵਿੱਚ ਬਾਗੋ ਬਾਗ ਨੇ। ਬੇਸ਼ੱਕ ਉਹਨਾਂ ਨੂੰ ਪਤਾ ਹੈ ਕਿ ਕਿੰਨਾ ਕੁ ਵੋਟ ਬੈਂਕ ਉਹਨਾਂ ਦੇ ਹੱਕ ਵਿੱਚ ਭੁਗਤ ਰਿਹਾ ਖਡੂਰ ਸਾਹਿਬ ਹਲਕੇ ਦੇ ਵਿੱਚ, ਪਰ ਉਹਨਾਂ ਨੇ ਪੋਸਟ ਪਾ ਕੇ ਸੁਖਬੀਰ ਸਿੰਘ ਬਾਦਲ ਨੂੰ ਕਹਿ ਦਿੱਤਾ ਕਿ ਵਾਹ ਸਰਦਾਰਾ ਨਜ਼ਾਰਾ ਲਿਆਤਾ, ਤੇ ਨਾਲ ਹੀ ਇਹ ਕਹਿ ਦਿੱਤਾ ਕਿ ਮੇਰੀ ਤੇ ਐਂ ਸਮਝੋ ਇਸ ਵੱਡੇ ਫੈਸਲੇ ਨਾਲ ਅੱਜ ਹੀ ਜਿੱਤ ਹੋ ਗਈ ਆ।
ਵੀ ਮੈਂ ਆਪਣੀ ਜਾਨ ਵੀ ਹੁਣ ਸਰਦਾਰਾ ਤੇਰੇ ਲਈ ਹੈ। ਤੇ ਮੰਨਿਆ ਜਾ ਸਕਦਾ ਹੈ ਕਿ ਜਿਹੜੇ adesh partap singh kairon ਨੇ, ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਿਆਸਤ ਮੁੱਖ ਮੰਤਰੀ ਜਿਹੜੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ, ਉਹਨਾਂ ਦੇ ਜਾਣ ਤੋਂ ਬਾਅਦ ਇਹ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਸਿਆਸਤ ਖਤਮ ਹੋ ਗਈ। ਹੁਣ ਜਿਹੜਾ ਅਗਲਾ ਮਸਲਾ ਹੈਗਾ, ਅਗਲਾ ਮਸਲਾ ਇਹ ਹੈ ਕਿ ਪ੍ਰਿਯੰਕਾ ਗਾਂਧੀ ਸਿੱਧੂ ਪਰਿਵਾਰ ਨਾਲ ਮਿਲਦੇ ਨੇ, ਇਹਦੇ ਮਾਇਨੇ ਕੀ ਨੇ?
ਪ੍ਰਿਯੰਕਾ ਗਾਂਧੀ ਨੇ ਦੋ ਥਾਵਾਂ ਤੇ ਰੈਲੀਆਂ ਕੀਤੀਆਂ, ਇੱਕ ਪਟਿਆਲੇ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦੇ ਲਈ ਔਰ ਇੱਕ ਚੰਡੀਗੜ੍ਹ ਦੇ ਵਿੱਚ। ਤੇ ਮੁਲਾਕਾਤ ਆ ਕਹਿੰਦੇ ਕਿ ਚੰਡੀਗੜ੍ਹ ਦੇ ਵਿੱਚ ਹੋਈ ਆ ਜਿਹੜੀ ਪ੍ਰਿਯੰਕਾ ਗਾਂਧੀ ਦੀ, ਜਿਸ ਦੇ ਵਿੱਚ ਕਰਨ ਸਿੱਧੂ, ਨਵਜੋਤ ਸਿੱਧੂ ਦੇ ਪੁੱਤਰ ਨਜ਼ਰ ਆ ਰਹੇ ਨੇ, ਉਹਨਾਂ ਦੀ ਨੂੰਹ ਰਾਣੀ ਨਜ਼ਰ ਆ ਰਹੇ ਨੇ ਤੇ ਨਾਲ ਹੀ ਉਹਨਾਂ ਦੀ ਧੀ ਰਾਬੀਆ ਸਿੱਧੂ ਉਹ ਨਜ਼ਰ ਆ ਰਹੇ ਨੇ। ਇਹ ਤਿੰਨਾਂ ਜੀਆਂ ਨੂੰ ਪ੍ਰਿਯੰਕਾ ਗਾਂਧੀ ਨੇ ਕਹਿੰਦੇ ਕਿ ਸਿਕਿਉਰਿਟੀ ਪ੍ਰੋਟੋਕਾਲ ਦੇ ਕਰਕੇ ਨਵਜੋਤ ਸਿੱਧੂ ਦੇ ਘਰ ਉਹ ਨਹੀਂ ਜਾ ਸਕੇ। ਔਰ ਨਵਜੋਤ ਕੌਰ ਸਿੱਧੂ ਨੇ ਜਿਹੜੇ ਡਾਕਟਰ ਜਿਹੜੇ ਕੈਂਸਰ ਦੀ ਜਿਹੜੀ ਬੜੀ ਭਿਆਨਕ ਬਿਮਾਰੀ ਹੈ ਉਸ ਦੇ ਨਾਲ ਪੀੜਤ ਨੇ, ਘਰ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਇਲਾਜ ਚੱਲ ਰਿਹਾ, ਕਈ ਥਾਵਾਂ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੀਆਂ ਤਸਵੀਰਾਂ ਦੇ ਵਿੱਚ ਵੀ ਦੇਖਿਆ ਗਿਆ। ਉਹ ਮਿਲਣਾ ਤਾਂ ਉਹਨਾਂ ਨੂੰ ਉੱਥੇ ਜਾ ਕੇ ਚਾਹੁੰਦੇ ਸੀ, ਪਰ ਉਹਨਾਂ ਨੇ ਸਾਨੂੰ ਪਤਾ ਲੱਗਿਆ ਕਿ ਪੰਦਰਾਂ ਤੋਂ ਵੀਹ ਮਿੰਟ ਉਹਨਾਂ ਦੇ ਨਾਲ ਗੱਲਬਾਤ ਫੋਨ ਦੇ ਉੱਤੇ ਜ਼ਰੂਰ ਕੀਤੀ ਹੈ ਡਾਕਟਰ ਨਵਜੋਤ ਕੌਰ ਸਿੱਧੂ ਦੇ ਨਾਲ। ਹੁਣ ਜਿਹੜੀ ਇਹ ਤਸਵੀਰ ਸਾਹਮਣੇ ਆਈ ਕਿ ਉਹਨਾਂ ਦੇ ਜਿਹੜੇ ਬਾਕੀ ਤਿੰਨ ਜੀ ਵੀ ਉਹਨਾਂ ਨੂੰ ਉਚੇਚੇ ਤੌਰ ਦੇ ਉੱਥੇ ਮਿਲਣ ਪੁੱਜੇ। ਹੁਣ ਇੱਕ ਗੱਲ ਸਾਫ਼ ਹੋ ਗਈ ਹੈ ਕਿ ਡਾਕਟਰ ਧਰਮਵੀਰ ਗਾਂਧੀ ਦਾ ਇੱਕ ਤਾਂ ਹਲਕਾ ਸੀ, ਉੱਥੇ ਉਹਨਾਂ ਨੇ ਸੰਬੋਧਨ ਕਰਨਾ ਸੀ ਔਰ ਸਾਰੇ ਜਾਣਦੇ ਆ ਕਿ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਰਿਹਾਇਸ਼ ਹੈ ਉਹ ਹੁਣ ਅੰਮ੍ਰਿਤਸਰ ਦੇ ਵਿੱਚ ਨਹੀਂ, ਉਹ ਪਟਿਆਲੇ ਦੇ ਵਿੱਚ ਹੈ ਤੇ ਪਟਿਆਲਾ ਉਹਨਾਂ ਦਾ ਹਲਕਾ। ਇਸ ਕਰਕੇ ਪ੍ਰਿਯੰਕਾ ਗਾਂਧੀ ਨੇ ਤਵੱਜੋ ਜ਼ਰੂਰ ਦਿੱਤੀ ਹੈ ਸਿੱਧੂ ਪਰਿਵਾਰ ਨੂੰ। ਨਵਜੋਤ ਸਿੰਘ ਸਿੱਧੂ ਖੁਦ ਆਈਪੀਐਲ ਦੀ ਕਮੈਂਟਰੀ ਦੇ ਕਰਕੇ ਜਾਂ ਆਪਣੇ ਹੋਰ ਰੁਝੇਵਿਆਂ ਦੇ ਕਰਕੇ, ਨਿੱਜੀ ਤੌਰ ਦੇ ਉੱਤੇ ਜਿਹੜਾ ਕਮਾਈ ਨਾਲ ਜੁੜਿਆ ਮਸਲਾ ਉਹਦੇ ਕਰਕੇ ਉਹ ਇੱਥੇ ਨਹੀਂ ਸੀ, ਇਸ ਕਰਕੇ ਉਹ ਨਹੀਂ ਮਿਲੇ। ਪਰ ਪ੍ਰਿਯੰਕਾ ਗਾਂਧੀ ਨੇ ਇੰਨਾ ਖਿਆਲ ਜ਼ਰੂਰ ਰੱਖਿਆ ਕਿ ਨਵਜੋਤ ਸਿੰਘ ਸਿੱਧੂ ਸਾਡੇ ਮਤਲਬ ਬਹੁਤ ਜ਼ਿਆਦਾ ਕਰੀਬੀ ਉਹਨਾਂ ਵਿੱਚੋਂ ਨੇ, ਇਸ ਕਰਕੇ ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਵੀ ਮਿਲਦੇ ਨੇ ਔਰ ਡਾਕਟਰ ਨਵਜੋਤ ਕੌਰ ਸਿੱਧੂ ਦਾ ਹਾਲ ਚਾਲ ਵੀ ਪੁੱਛਿਆ ਜਾਂਦਾ, ਉਹਨਾਂ ਨਾਲ ਗੱਲਬਾਤ ਵੀ ਲੰਮੀ ਕੀਤੀ ਜਾਂਦੀ ਹੈ। ਪ੍ਰਿਯੰਕਾ ਗਾਂਧੀ ਨੇ ਇਹ ਸੰਕੇਤ ਦੇ ਦਿੱਤਾ ਬਾਕੀ ਲੀਡਰਸ਼ਿਪ ਨੂੰ ਵੀ, ਕਾਂਗਰਸ ਦੀ ਨੂੰ, ਕਿ ਬਾਕੀ ਜੋ ਮਰਜ਼ੀ ਡਫਲੀ ਵਜਾਈ ਜਾਓ, ਆਪਸ ਵਿੱਚ ਲੜੀ ਜਾਓ, ਭਿੜੀ ਜਾਓ, ਕਾਟੋ ਕਲੇਸ਼ ਚੱਲੀ ਜਾਵੇ, ਕੁਛ ਹੋਈ ਜਾਵੇ, ਪਰ ਸਾਡਾ ਜਿਹੜਾ ਆ ਉਹ ਇਸ ਢੰਗ ਦੇ ਨਾਲ ਪਿਆਰ ਹੈ ਨਵਜੋਤ ਸਿੰਘ ਸਿੱਧੂ ਦੇ ਨਾਲ, ਜਿਸ ਦੇ ਕਰਕੇ ਜਿਹੜਾ ਅਸੀਂ ਇਹਨਾਂ ਨੂੰ ਅੱਖੋਂ ਓਹਲੇ ਨਹੀਂ ਕਰ ਰਹੇ।
ਅਸੀਂ ਪਿਛਲੇ ਜਿਹੜੀ ਲੋਕ ਸਭਾ ਚੋਣਾਂ ਸੀ ਉਹਦੇ ਵਿੱਚ ਵੀ ਅਸੀਂ ਇੱਕ ਗੱਲ ਨੋਟ ਕੀਤੀ ਸੀ ਵੀ ਸਿੱਧੂ ਦਾ ਜਿਹੜਾ ਪੰਜਾਬ ਦੇ ਵਿੱਚ ਸਿਆਸੀ ਕੈਰੀਅਰ ਹੈ ਤੇ ਉਹਦਾ ਬਣੇਗਾ ਕੀ। ਉਦੋਂ ਵੀ ਚਰਚਾ ਇਹ ਹੋਈ ਸੀ ਵੀ ਸਿੱਧੂ ਨੂੰ ਪੰਜਾਬ ਦੇ ਵਿੱਚੋਂ ਮਾਈਨਸ ਕਰਕੇ ਦੇਖਿਆ ਜਾ ਰਿਹਾ ਕੈਪਟਨ ਅਮਰਿੰਦਰ ਸਿੰਘ ਵੱਲੋਂ। ਨਾਲ ਹੀ ਪ੍ਰਿਯੰਕਾ ਗਾਂਧੀ ਦੀ ਫਿਰ ਐਂਟਰੀ ਹੋ ਜਾਂਦੀ ਹੈ ਚੌਪਰ ਤੇ, ਸਿੱਧੂ ਨੂੰ ਨਾਲ ਲੈ ਕੇ ਰੈਲੀ ਤੇ ਬਠਿੰਡਾ ਪਹੁੰਚ ਜਾਂਦੇ ਨੇ। ਹੁਣ ਵੀ ਇਹੀ ਚਰਚਾ ਚੱਲ ਰਹੀ ਹੈ ਸਨ ਕਿ ਨਵਜੋਤ ਸਿੰਘ ਸਿੱਧੂ ਦਾ ਬਣੇਗਾ ਕੀ। ਫਿਰ ਪ੍ਰਿਯੰਕਾ ਗਾਂਧੀ ਦੀ ਐਂਟਰੀ ਹੋ ਜਾਂਦੀ ਹੈ, ਫਿਰ ਚਰਚਾ ਦੇ ਵਿੱਚ ਆ ਜਾਂਦੇ ਨੇ। ਜਿਹੜੀ ਹਾਈ ਕਮਾਂਡ ਹੈ ਉਹ ਕੀ ਨਵਜੋਤ ਸਿੰਘ ਸਿੱਧੂ ਨੂੰ ਮਾਈਨਸ ਕਰਕੇ ਨਹੀਂ ਦੇਖਣਾ ਚਾਹੁੰਦੀ, ਜਿਹੜੀ ਪੰਜਾਬ ਦੀ ਲੀਡਰਸ਼ਿਪ ਦੇਖਣਾ ਚਾਹੁੰਦੀ ਹੈਗੀ ਹੈ?
ਹਾਈ ਕਮਾਂਡ ਦੀ ਜਿੱਥੋਂ ਤੱਕ ਗੱਲ ਹੈ, ਜੇ ਪ੍ਰਿਯੰਕਾ ਗਾਂਧੀ ਆ ਗਏ ਤਾਂ ਸਮਝ ਲਓ ਸਾਰਾ ਗਾਂਧੀ ਪਰਿਵਾਰ ਆ ਗਿਆ ਨਵਜੋਤ ਸਿੰਘ ਸਿੱਧੂ ਦੇ ਕੋਲ, ਜਾਂ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਹੈ। ਪੰਜਾਬ ਦੀ ਬਾਕੀ ਲੀਡਰਸ਼ਿਪ ਦੇ ਵਿੱਚ ਸੀਨੀਅਰ ਜਿੰਨੇ ਵੀ ਲੀਡਰ ਹੈ, ਖਾਸ ਕਰਕੇ ਦੋ ਅਹਿਮ ਅਹੁਦਿਆਂ ਦੇ ਉੱਤੇ ਜਿਨ੍ਹਾਂ ਕੋਲ ਕਮਾਂਡ ਹੈ ਅੱਜਕੱਲ੍ਹ ਪੰਜਾਬ ਕਾਂਗਰਸ ਦੀ, ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨਗੀ ਦੇ ਤੌਰ ਤੇ ਤੇ ਐਲ ਐਲ ਓ ਪੀ ਦੇ ਤੌਰ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਨੇ ਵੱਖਰਾ ਸਿਆਸੀ ਅਖਾੜੇ ਲਾਉਣ ਦੀ ਵੀ ਗੱਲਾਂ ਕਹੀਆਂ ਸੀ ਨਵਜੋਤ ਸਿੰਘ ਸਿੱਧੂ ਦੇ। ਬਾਅਦ ਵਿੱਚ ਹਾਈ ਕਮਾਂਡ ਨੇ ਵੀ ਕਿਹਾ ਕਿ ਸਿੱਧੂ ਸਾਹਿਬ ਤੁਸੀਂ ਆਪਣੀਆਂ ਗਤੀਵਿਧੀਆਂ ਘਟਾ ਦਿਓ। ਬਾਅਦ ਵਿੱਚ ਇੱਕ ਰੈਲੀ ਕਹੀ ਨਵਜੋਤ ਸਿੰਘ ਸਿੱਧੂ ਨੇ ਕਿ ਠੀਕ ਹੈ, ਜੇਕਰ ਤੁਸੀਂ ਕਹਿ ਰਹੇ ਹੋ ਵੀ ਪਾਰਟੀ ਦਾ ਨੁਕਸਾਨ ਹੋ ਰਿਹਾ, ਪਹਿਲੀ ਗੱਲ ਤੇ ਹੋ ਨਹੀਂ ਰਿਹਾ, ਜੇ ਹੋ ਰਿਹਾ ਤਾਂ ਮੈਂ ਆਪਣੇ ਸਿਆਸੀ ਜਿਹੜੀਆਂ ਰੈਲੀਆਂ ਕਰ ਰਿਹਾ ਜਾਂ ਮਿਲਣੀਆਂ ਕਰ ਰਿਹਾ ਬੰਦ ਕਰ ਦਿੰਦਾ, ਮੈਨੂੰ ਕੋਈ ਦਿੱਕਤ ਨਹੀਂ ਹੈ। ਉਸ ਤੋਂ ਬਾਅਦ ਉਹਨਾਂ ਦੇ ਨਿੱਜੀ ਰੁਝੇਵੇਂ ਹੋ ਗਏ, ਉੱਧਰ ਨੂੰ ਚਲੇ ਗਏ। ਹੁਣ ਨਵਜੋਤ ਸਿੰਘ ਸਿੱਧੂ ਦੀ ਜਿੱਥੋਂ ਤੱਕ ਗੱਲ ਰਹੀ, ਜਿਹੜੀ ਕਾਂਗਰਸ ਦੀ ਹਾਈ ਕਮਾਂਡ ਹੈ ਉਹ ਨਹੀਂ ਚਾਹੁੰਦੀ ਕਿ ਨਵਜੋਤ ਸਿੰਘ ਸਿੱਧੂ ਵਰਗਾ ਜਿਹੜਾ ਲੀਡਰ ਹੈ ਉਹ ਸਾਡੇ ਤੋਂ ਪਾਸੇ ਹੋਵੇ, ਚਾਹੇ ਉਹ ਕਿਸੇ ਵੀ ਢੰਗ ਦੇ ਨਾਲ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਸੋਚ ਕੇ ਬੈਠੇ ਆ ਕਿ ਨਵਜੋਤ ਸਿੰਘ ਸਿੱਧੂ ਤੋਂ ਅਸੀਂ ਕਾਂਗਰਸ ਪਾਰਟੀ ਲਈ ਕੰਮ ਕੀ ਲੈਣਾ। ਪਰ ਕਾਂਗਰਸ ਪਾਰਟੀ ਦੀ ਦੂਜੀ ਲੀਡਰਸ਼ਿਪ ਹੈ ਜਿਹੜੀ ਬਹੁਤ ਸਾਰੀ ਜਿਹੜੀ ਕਾਂਗਰਸ ਦਾ ਦਮ ਭਰਦੀ ਸੀ ਜਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀ, ਉਦੋਂ ਉਹ ਵੀ ਬਹੁਤੇ ਲੀਡਰ ਉਹਨਾਂ ਦੇ ਵਿੱਚੋਂ ਉਹਨਾਂ ਦਾ ਸਾਥ ਛੱਡ ਚੁੱਕੇ ਆ। ਉਹ ਸਾਥ ਛੱਡਣ ਦਾ ਕਾਰਨ ਕੀ ਹੈ ਸਾਰੇ ਜਾਣਦੇ, ਇਹਦੇ ਵਿੱਚ ਦੱਸਣ ਦੀ ਲੋੜ ਨਹੀਂ ਹੈ ਕਿ ਨਵਜੋਤ ਸਿੰਘ ਸਿੱਧੂ ਕਿਵੇਂ ਆਪਣੀਆਂ ਆਦਤਾਂ ਦੇ ਕਰਕੇ, ਸੁਭਾਅ ਦੇ ਕਰਕੇ ਬਹੁਤ ਸਾਰੇ ਲੀਡਰਾਂ ਨੂੰ ਉਹਨਾਂ ਨੇ ਗਵਾਇਆ ਵੀ ਹੈ। ਕਿਤੇ ਨਾ ਕਿਤੇ ਉਹ ਗੱਲ ਮੰਨਦੇ ਵੀ ਹੈ। ਕਈ ਰੈਲੀਆਂ ਦੇ ਵਿੱਚ ਉਹਨਾਂ ਨੂੰ ਜਦੋਂ ਸ਼ਬਦਾਂ ਤੋਂ ਅੰਦਾਜ਼ਾ ਲਾਇਆ ਗਿਆ ਕਿ ਉਹਨਾਂ ਨੇ ਕੋਈ ਧੜੇਬੰਦੀ ਨਹੀਂ ਬਣਾਈ, ਨਵਜੋਤ ਸਿੰਘ ਸਿੱਧੂ ਦੇ ਨਾਲ ਜਿੰਨੇ ਬੰਦੇ ਚੱਲੇ ਟੁੱਟਦੇ ਵੀ ਗਏ, ਨਵੇਂ ਜੁੜਦੇ ਵੀ ਗਏ। ਇਸ ਤਰ੍ਹਾਂ ਦੀ ਸਿਆਸਤ ਨਵਜੋਤ ਸਿੰਘ ਸਿੱਧੂ ਦੀ ਚੱਲਦੀ ਰਹੀ। ਪਰ ਨਵਜੋਤ ਸਿੰਘ ਸਿੱਧੂ ਕਿੰਨਾ ਆਪਣੇ ਆਪ ਨੂੰ ਬਦਲ ਕੇ ਆਏ ਸੀ ਜਦੋਂ ਜੇਲ੍ਹ ਤੋਂ ਬਾਹਰ ਆਏ ਸੀ। ਸਭ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ ਪੰਜਾਬ ਸਰਕਾਰ ਦੇ ਖਿਲਾਫ। ਪੰਜਾਬ ਕਾਂਗਰਸ ਦੀ ਜਿਹੜੀ ਬਹੁਤੀ ਲੀਡਰਸ਼ਿਪ ਉਦੋਂ ਚੁੱਪ ਵੱਟੀ ਬੈਠੇ ਸੀ। ਪ੍ਰਤਾਪ ਸਿੰਘ ਬਾਜਵਾ ਜ਼ਰੂਰ ਬੋਲ ਰਹੇ ਸੀ ਉਹਨਾਂ ਦਿਨਾਂ ਵਿੱਚ, ਜਾਂ ਪ੍ਰਗਟ ਸਿੰਘ ਦੇ ਬਿਆਨ ਆਉਂਦੇ ਰਹੇ ਆ, ਐਮਐਲਏ ਪ੍ਰਗਟ ਸਿੰਘ ਦੇ, ਪਰ ਹੋਰਨਾਂ ਲੀਡਰਾਂ ਵਿੱਚੋਂ ਕੋਈ ਐਸਾ ਨਹੀਂ ਸੀ ਜਿਹੜਾ ਬੋਲ ਰਿਹਾ ਹੋਵੇ। ਇੱਥੋਂ ਤੱਕ ਕਿ ਸਾਬਕਾ ਮੰਤਰੀ ਚਾਹੇ ਮੌਜੂਦਾ ਐਮਐਲਏ ਕਿਉਂ ਨਾ ਹੋਣ, ਜਿਹੜੇ ਵਿਧਾਨ ਸਭਾ 'ਚ ਪਹੁੰਚੇ ਵੀ ਇਸ ਵਾਰੀ ਕਾਂਗਰਸ ਦੇ, ਉਹਨਾਂ ਨੇ ਵੀ ਕੋਈ ਵੱਡੇ ਮੁੱਦਿਆਂ ਦੇ ਉੱਤੇ ਨਹੀਂ ਘੇਰੀ ਸੀ ਸਰਕਾਰ। ਉਹ ਹੁਣ ਚੋਣਾਂ ਦੇ ਮਾਹੌਲ ਵਿੱਚ ਤਾਂ ਸਾਰੇ ਹੀ ਬਿਆਨ ਦੇ ਰਹੇ ਆ, ਪਰ ਉਹਨਾਂ ਦਿਨਾਂ ਦੀ ਗੱਲ ਕਰੀਏ ਉਦੋਂ ਨਵਜੋਤ ਸਿੰਘ ਸਿੱਧੂ ਉਹਨਾਂ ਲੀਡਰਾਂ ਵਿੱਚੋਂ ਇੱਕ ਸੀ ਜਿਹੜੇ ਸਭ ਤੋਂ ਵੱਧ ਪੰਜਾਬ ਦੀ aam aadmi party ਦੀ ਸਰਕਾਰ ਨੂੰ ਘੇਰਦੇ ਦਿਖਾਈ ਦਿੱਤੇ ਸੀ। ਕਈ ਵਾਰੀ ਕਸ਼ਮਕਸ਼ ਵੀ ਹੋਈ, ਮੁੱਖ ਮੰਤਰੀ bhagwant mann ਨੇ ਮੋੜਵੇਂ ਜਵਾਬ ਵੀ ਟੀਚਰ ਦੇ ਰੂਪ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਦਿੱਤੇ। ਉਹ ਜਿਹੜਾ ਵਰੀ ਵਾਲੇ ਸੂਟ ਦੀ ਗੱਲ ਕਰੀਏ ਜਾਂ ਹੋਰ ਵੀ, ਇੱਕ ਲਿਫਾਫੇ 'ਚੋਂ ਨਿਕਲਿਆ ਦੂਜੇ 'ਚ ਪੈ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਨਵਜੋਤ, ਕਿਉਂਕਿ ਜਿਹੜਾ ਬੋਲ ਰਿਹਾ ਹੋਏਗਾ ਜਵਾਬ ਵੀ ਕੁਦਰਤੀ ਹੈ ਕਿ ਉਹਨੂੰ ਹੀ ਆਉਣਗੇ। ਪਰ ਜਿੱਥੋਂ ਤੱਕ ਰਹੀ ਗੱਲ ਹਾਈ ਕਮਾਂਡ ਦੀ, ਹਾਈ ਕਮਾਂਡ ਨੇ ਗੱਲ ਘੱਟੋ ਘੱਟ ਸ਼ਾਇਦ ਮੰਨੀ ਹੋਈ ਹੈ ਕਿ ਨਵਜੋਤ ਸਿੰਘ ਸਿੱਧੂ ਬਿਨਾਂ ਆਉਣ ਵਾਲੇ ਸਮੇਂ 'ਚ ਸਾਡਾ ਗੁਜ਼ਾਰਾ ਨਹੀਂ ਹੋਣਾ, ਅਸੀਂ ਇਸ ਤਰ੍ਹਾਂ ਦੇ ਲੀਡਰ ਗਵਾਉਣਾ ਨਹੀਂ ਚਾਹੁੰਦੇ। ਇਸ ਕਰਕੇ ਉਹਨਾਂ ਨੇ ਉਹਨਾਂ ਦੇ ਪਰਿਵਾਰ ਨਾਲ ਹਮਦਰਦੀ ਜਿੱਥੇ ਜਤਾਈ ਹੈ, ਇੱਕ ਵੈਸੇ ਬਣਦਾ ਫਰਜ਼ ਉਹਨਾਂ ਦਾ ਕਿ ਚਲੋ ਬਹੁਤ ਭਿਆਨਕ ਬਿਮਾਰੀ ਨਾਲ ਪੀੜਤ ਹੈ ਤੇ ਹਾਲ ਚਾਲ ਜਾਣਨਾ ਸੀ, ਉਹ ਸਿਕਿਉਰਿਟੀ ਪ੍ਰੋਟੋਕਾਲ ਦੇ ਕਰਕੇ ਉੱਥੇ ਆ ਨਹੀਂ ਸੀ ਸਕੇ ਘਰੇ, ਤਾਂ ਫਿਰ ਉਹ ਚੰਡੀਗੜ੍ਹ ਬੁਲਾ ਲੈਂਦੇ। ਉੱਥੇ ਨਵਜੋਤ ਸਿੰਘ ਸਿੱਧੂ ਦੇ ਬਾਕੀ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕਰਦੇ ਆ। ਕਹਿੰਦੇ ਕਿ ਉੱਥੇ ਮੁਲਾਕਾਤ ਵੀ ਹੋਈ ਹੈ, ਘਰ ਦੀਆਂ ਗੱਲਾਂ ਬਾਤਾਂ ਵੀ ਹੋਈਆਂ, ਸਿਆਸੀ ਤੌਰ ਦੇ ਉੱਤੇ ਵੀ ਟਿੱਪਣੀਆਂ ਹੋਈਆਂ ਕਿ ਨਵਜੋਤ ਸਿੰਘ ਸਿੱਧੂ ਦਾ ਕਾਂਗਰਸ ਪਾਰਟੀ ਦੇ ਲਈ ਰੋਲ ਕੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਵੀ ਜਿਹੜੀਆਂ ਸਾਹਮਣੇ ਨਿਕਲ ਕੇ ਆਈਆਂ।
ਚਲੋ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਤਿੰਨ ਮੁੱਦਿਆਂ ਤੇ ਗੱਲਬਾਤ ਕੀਤੀ। ਤੁਹਾਨੂੰ ਇਹ ਸਾਡੀ ਅ, ਜਿਹੜੀ ਰਾਏ, ਜਿਹੜੀ ਚਰਚਾ ਹੈ, ਤਾਂ ਕਿਵੇਂ ਲੱਗੀ, ਸਾਨੂੰ ਆਪਣੀ ਰਾਏ ਜ਼ਰੂਰ ਭੇਜੋ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।